ਸਤਿ ਸ਼੍ਰੀ ਅਕਾਲ ਜੀ, stories classic ਵਿੱਚ ਸਵਾਗਤ ਹੈ ਦੋਸਤੋ। ਹਾਜ਼ਰ ਹਾਂ ਅੱਜ ਦੀ ਨਵੀਂ ਕਹਾਣੀ ਦੇ ਨਾਲ। ਸ਼ੁਰੂ ਕਰਦੇ ਹਾਂ ਆਪਣੀ ਅੱਜ ਦੀ ਕਹਾਣੀ। ਬਹੂ, ਓ ਬਹੂ, ਜਲਦੀ ਠੰਡਾ ਲੈ ਕੇ ਆ। ਸਿਮਰ ਦੇ ਸਹੁਰਿਆਂ ਤੋਂ ਉਸਦੇ ਹੋਣ ਵਾਲੇ ਸਹੁਰਾ ਸਾਹਿਬ ਜੀ ਆਏ ਹਨ। ਆਓ ਜੀ ਆਓ ਭਾਈ ਸਾਹਿਬ, ਜੀ ਆਇਆਂ ਨੂੰ। ਅਚਾਨਕ ਆ ਕੇ ਤਾਂ ਤੁਸੀਂ ਸਾਨੂੰ ਸਰਪ੍ਰਾਈਜ਼ ਹੀ ਦੇ ਦਿੱਤਾ, ਸਿਮਰ ਦੀ ਮਾਂ ਹਰਦੀਪ ਕੌਰ ਨੇ ਕਿਹਾ। ਸਿਮਰ ਦੇ ਹੋਣ ਵਾਲੇ ਸਹੁਰੇ ਨੇ ਕਿਹਾ, ਦੇਖੋ ਭੈਣ ਜੀ, ਅਸੀਂ ਇੱਥੇ ਕੋਈ ਬੈਠਣ ਨਹੀਂ ਆਏ ਹਾਂ ਅਤੇ ਨਾ ਹੀ ਗੱਲ ਨੂੰ ਘੁਮਾ ਫਿਰਾ ਕੇ ਤੁਹਾਡਾ ਸਮਾਂ ਖਰਾਬ ਕਰਾਂਗੇ। ਇਹ ਲਓ ਅੰਕਲ ਜੀ ਚਾਹ। ਲਵਪ੍ਰੀਤ ਨੇ ਚਾਹ ਲਿਆ ਕੇ ਮੇਜ਼ 'ਤੇ ਰੱਖੀ। ਚਾਹ ਦੀ ਚੁਸਕੀ ਲੈਂਦੇ ਹੋਏ ਸਿਮਰ ਦੇ ਹੋਣ ਵਾਲੇ ਸਹੁਰੇ ਨੇ ਕਿਹਾ, ਮੇਰੇ ਬੇਟੇ ਬਲਜਿੰਦਰ ਦਾ ਤੁਹਾਡੀ ਧੀ ਸਿਮਰ ਨਾਲ ਵਿਆਹ ਅਗਲੇ 2 ਮਹੀਨਿਆਂ ਬਾਅਦ ਪੱਕਾ ਹੋ ਚੁੱਕਾ ਹੈ, ਤਾਂ ਅਸੀਂ ਉਸੇ ਸਬੰਧ ਵਿੱਚ ਗੱਲ ਕਰਨ ਆਏ ਹਾਂ। ਪਹਿਲਾਂ ਗੱਲ ਕੁਝ ਹੋਰ ਸੀ, ਪਰ ਹੁਣ ਮੇਰੇ ਬੇਟੇ ਨੂੰ ਸਰਕਾਰੀ ਨੌਕਰੀ ਮਿਲ ਗਈ ਹੈ। ਹੁਣ ਤਾਂ ਬਲਜਿੰਦਰ ਲਈ ਕੁੜੀਆਂ ਦੀ ਲਾਈਨ ਲੱਗੀ ਹੋਈ ਹੈ ਅਤੇ ਉਹ ਲੋਕ ਤਾਂ ਰੱਜ ਕੇ ਦਾਜ ਦੇਣ ਲਈ ਵੀ ਤਿਆਰ ਹਨ। ਪਰ ਅਸੀਂ ਤਾਂ ਤੁਹਾਨੂੰ ਆਪਣੀ ਜ਼ੁਬਾਨ ਦਿੱਤੀ ਹੈ, ਤਾਂ ਹੁਣ ਅਸੀਂ ਆਪਣੀ ਗੱਲ ਤੋਂ ਪਿੱਛੇ ਨਹੀਂ ਹਟਾਂਗੇ। ਇਸ ਲਈ ਸਾਡੀ ਇੱਕ ਛੋਟੀ ਜਿਹੀ ਮੰਗ ਹੈ, ਦਾਜ ਦੀ ਮੰਗ। ਇਹ ਸੁਣ ਕੇ ਹਰਦੀਪ ਕੌਰ ਜੀ ਦੇ ਚਿਹਰੇ ਦੇ ਹਾਵ ਭਾਵ ਹੀ ਬਦਲ ਗਏ। ਉਹਦਾ ਚਿਹਰਾ ਮੁਰਝਾ ਗਿਆ। ਸਿਮਰ ਦੇ ਹੋਣ ਵਾਲੇ ਸਹੁਰੇ ਨੇ ਕਿਹਾ, ਮੇਰੇ ਬੇਟੇ ਨੂੰ ਘੱਟੋ ਘੱਟ 20 ਲੱਖ ਦੀ ਗੱਡੀ ਅਤੇ 10 ਲੱਖ ਰੁਪਏ ਨਗਦ ਆਨੰਦ ਕਾਰਜ ਹੋਣ ਤੋਂ ਪਹਿਲਾਂ ਮਿਲ ਜਾਣੇ ਚਾਹੀਦੇ ਹਨ, ਕਿਉਂਕਿ ਅਸੀਂ ਸਾਡੇ ਖਾਸ ਬਰਾਤੀਆਂ ਨੂੰ ਸੋਨੇ ਦੀਆਂ ਅੰਗੂਠੀਆਂ ਦੇਣੀਆਂ ਹਨ। ਆਖਿਰ ਇਹ ਸਾਡੇ ਰੁਤਬੇ ਦਾ ਸਵਾਲ ਹੈ, ਤਾਂ ਉਸ ਤੋਂ ਬਾਅਦ ਹੀ ਅਸੀਂ ਆਨੰਦ ਕਾਰਜ ਕਰਵਾਵਾਂਗੇ, ਨਹੀਂ ਤਾਂ ਅਸੀਂ ਬਰਾਤ ਵਾਪਸ ਲੈ ਜਾਵਾਂਗੇ। ਬਸ ਇਹੀ ਕਹਿਣ ਆਇਆ ਸੀ, ਇਸ ਤੋਂ ਵੱਧ ਸਾਡੀ ਕੋਈ ਮੰਗ ਨਹੀਂ। ਇੰਨੀ ਗੱਲ ਸੁਣ ਕੇ ਸਿਮਰ ਦੀ ਮਾਂ ਨੇ ਕਿਹਾ, ਮਾਫ਼ ਕਰਿਓ ਭਾਈ ਸਾਹਿਬ, ਹੁਣ ਤੱਕ ਤਾਂ ਤੁਸੀਂ ਮੇਰੀ ਧੀ ਸਿਮਰ ਨੂੰ 2 ਜੋੜੀ ਕੱਪੜਿਆਂ ਵਿੱਚ ਹੀ ਲੈ ਕੇ ਜਾਣਾ ਚਾਹੁੰਦੇ ਸੀ। ਹੁਣ ਤਾਂ ਵਿਆਹ ਹੋਣ ਵਿੱਚ ਸਿਰਫ 2 ਮਹੀਨੇ ਬਾਕੀ ਹਨ। ਇੰਨੀ ਜਲਦੀ ਇਹ ਸਭ ਕਿਵੇਂ ਹੋਵੇਗਾ? ਨਹੀਂ ਭੈਣ ਜੀ, ਮੇਰੇ ਬੇਟੇ ਨੂੰ ਤਾਂ ਹੁਣ ਬਿਨ ਮੰਗੇ ਹੀ ਦਾਜ ਮਿਲ ਰਿਹਾ ਹੈ। ਹੁਣ ਉਸ ਦਾ ਵੀ ਇਹੀ ਫੈਸਲਾ ਹੈ। ਤੁਸੀਂ ਸੋਚ ਕੇ ਦੱਸ ਦਿਓ, ਅਸੀਂ ਚੱਲਦੇ ਹਾਂ। ਤੁਹਾਡੇ ਫੈਸਲੇ ਦੀ ਉਡੀਕ ਰਹੇਗੀ। ਹੱਥ ਜੋੜ ਕੇ ਸਿਮਰ ਦੇ ਸਹੁਰਾ ਸਾਹਿਬ ਉੱਥੋਂ ਚਲੇ ਗਏ ਅਤੇ ਇੱਥੇ ਹਰਦੀਪ ਕੌਰ ਜੀ ਦੇ ਮੱਥੇ 'ਤੇ ਚਿੰਤਾ ਦੀਆਂ ਲਕੀਰਾਂ ਉੱਭਰ ਆਈਆਂ। ਉਹ ਸੋਚਣ ਲੱਗੀ ਕਿ ਹੁਣ ਕੀ ਕਰੀਏ। ਮੁੰਡੇ ਵਾਲਿਆਂ ਨੇ ਅਚਾਨਕ ਮੰਗ ਵਧਾ ਦਿੱਤੀ ਸੀ। ਉਹਦੇ ਕਲੇਜੇ ਵਿੱਚ ਅੱਗ ਲੱਗ ਗਈ ਸੀ। ਉਹ ਤੇਜ਼-ਤੇਜ਼ ਕਦਮਾਂ ਨਾਲ ਘਰ ਦੇ ਵਿਹੜੇ ਵਿੱਚ ਚੱਕਰ ਲਾ ਰਹੀ ਸੀ। ਨਾ ਭੁੱਖ ਲੱਗੀ ਸੀ, ਨਾ ਪਿਆਸ। ਉਹ ਆਪਣੇ ਪੁੱਤ ਦੁਪਿੰਦਰ ਦੇ ਦਫ਼ਤਰ ਤੋਂ ਵਾਪਸ ਆਉਣ ਦੀ ਉਡੀਕ ਕਰ ਰਹੀ ਸੀ। ਜਿਵੇਂ ਹੀ ਪੁੱਤ ਆਇਆ ਤਾਂ ਉਹ ਆਪਣੀ ਛਾਤੀ ਪਿੱਟ-ਪਿੱਟ ਕੇ ਤਮਾਸ਼ਾ ਕਰਨ ਲੱਗ ਪਈ। ਪੁੱਤ ਦੁਪਿੰਦਰ, ਅਨਰਥ ਹੋ ਗਿਆ। ਸਿਮਰ ਦੇ ਹੋਣ ਵਾਲੇ ਸਹੁਰਿਆਂ ਨੇ ਅਚਾਨਕ 30 ਲੱਖ ਰੁਪਏ ਦੀ ਮੰਗ ਰੱਖ ਦਿੱਤੀ ਹੈ। ਹੁਣ ਅਸੀਂ ਸਿਮਰ ਦੀ ਮੰਗਣੀ ਵੀ ਨਹੀਂ ਤੋੜ ਸਕਦੇ। ਸਾਡੀ ਜਾਤ ਬਰਾਦਰੀ ਵਿੱਚ ਬਹੁਤ ਬਦਨਾਮੀ ਹੋਵੇਗੀ। ਕਿਸੇ ਨੂੰ ਮੂੰਹ ਵਿਖਾਉਣ ਜੋਗੇ ਨਹੀਂ ਰਹਾਂਗੇ। ਹੁਣ ਤੂੰ ਹੀ ਦੱਸ ਕੀ ਕਰੀਏ? ਹਰਦੀਪ ਕੌਰ ਜੀ ਝਰ-ਝਰ ਅੱਥਰੂ ਵਹਾਉਂਦੇ ਹੋਏ ਰੋਣ ਲੱਗ ਪਈ। ਮਾਂ, ਪਹਿਲਾਂ ਤੁਸੀਂ ਸ਼ਾਂਤ ਹੋ ਜਾਓ ਅਤੇ ਇਹ ਦੱਸੋ ਕਿ ਅਚਾਨਕ ਉਹਨਾਂ ਨੇ ਦਾਜ ਦੀ ਮੰਗ ਕਿਵੇਂ ਰੱਖ ਲਈ? ਅਸੀਂ ਇੰਨੀ ਜਲਦੀ ਇਹ ਸਭ ਕਿਵੇਂ ਕਰਾਂਗੇ?
ਲਵਪ੍ਰੀਤ ਆਪਣੇ ਪਤੀ ਦੁਪਿੰਦਰ ਲਈ ਚਾਹ ਪਾਣੀ ਲੈ ਕੇ ਆਈ ਤੇ ਕਹਿਣ ਲੱਗੀ, ਮਾਂ ਜੀ, ਮੈਂ ਤਾਂ ਕਹਿੰਦੀ ਹਾਂ ਸਾਨੂੰ ਇਹ ਵਿਆਹ ਤੋੜ ਦੇਣ ਵਿੱਚ ਹੀ ਸਾਡੀ ਭਲਾਈ ਹੈ। ਸਿਮਰ ਸਮਝਦਾਰ ਅਤੇ ਪੜ੍ਹੀ ਲਿਖੀ ਹੈ। ਸਾਰੇ ਸ਼ਹਿਰ ਵਿੱਚ ਕੀ ਇੱਕੋ ਹੀ ਮੁੰਡਾ ਹੈ? ਇੱਕ ਵਾਰੀ ਉਸ ਦੀ ਪੜ੍ਹਾਈ ਪੂਰੀ ਹੋ ਲੈਣ ਦਿਓ, ਆਪਣੇ ਪੈਰਾਂ ਉੱਤੇ ਖੜ੍ਹੀ ਹੋ ਜਾਵੇਗੀ ਤਾਂ ਮੁੰਡਿਆਂ ਦੀ ਲਾਈਨ ਲੱਗ ਜਾਵੇਗੀ। ਸਾਡੀ ਸਿਮਰ ਕਿਸੇ ਤੋਂ ਘੱਟ ਨਹੀਂ। ਬਹੂ, ਇਹ ਕੀ ਕਹਿ ਰਹੀ ਹੈ? ਤੇਰਾ ਦਿਮਾਗ ਤਾਂ ਠੀਕ ਹੈ ਨਾ? ਸਾਡਾ ਜਵਾਈ ਤਾਂ ਹੁਣ ਸਰਕਾਰੀ ਮੁਲਾਜ਼ਮ ਬਣ ਗਿਆ ਹੈ। ਲੋਕ ਤਾਂ ਦਾਜ ਵਿੱਚ ਘਰ ਦੇਣ ਨੂੰ ਤਿਆਰ ਹਨ ਤੇ ਤੂੰ ਮੰਗਣੀ ਤੋੜਨ ਦੀ ਗੱਲ ਕਰ ਰਹੀ ਹੈ। ਮੇਰੀ ਧੀ ਤਾਂ ਰਾਜ ਕਰੂਗੀ ਜੇ ਉਹ ਉਸ ਘਰ ਵਿੱਚ ਵਹੁਟੀ ਬਣ ਕੇ ਗਈ। ਮਾਂ ਜੀ, ਅਜਿਹੇ ਲਾਲਚੀ ਦਾਜ ਦੇ ਲੋਭੀ ਪਰਿਵਾਰ ਵਿੱਚ ਧੀ ਨੂੰ ਭੇਜਣ ਤੋਂ ਚੰਗਾ ਤਾਂ ਇਹੀ ਹੈ ਕਿ ਉਸ ਦਾ ਵਿਆਹ ਹੀ ਨਾ ਕਰੀਏ। ਦਾਜ ਨੂੰ ਬੜ੍ਹਾਵਾ ਦੇਣ ਨਾਲ ਕੀ ਫਾਇਦਾ? ਤੇ ਤੁਸੀਂ ਇਹ ਕਿਵੇਂ ਦਾਅਵੇ ਨਾਲ ਕਹਿ ਸਕਦੇ ਹੋ ਕਿ ਉਹ ਕੱਲ੍ਹ ਨੂੰ ਹੋਰ ਕੋਈ ਮੰਗ ਨਹੀਂ ਕਰਨਗੇ? ਜਦੋਂ 2 ਸਾਲ ਪਹਿਲਾਂ ਮੇਰਾ ਦੁਪਿੰਦਰ ਨਾਲ ਵਿਆਹ ਹੋਇਆ ਸੀ ਤਾਂ ਤੁਸੀਂ ਵੀ ਵਿਆਹ ਤੋਂ 2 ਦਿਨ ਪਹਿਲਾਂ ਬਾਈਕ ਦੀ ਮੰਗ ਕਰੀ ਸੀ। ਮੇਰੇ ਪਾਪਾ ਨੇ ਆਪਣੇ ਰਿਸ਼ਤੇਦਾਰਾਂ ਤੋਂ ਉਧਾਰ ਲੈ ਕੇ ਤੁਹਾਡੀ ਮੰਗ ਪੂਰੀ ਕੀਤੀ ਸੀ। ਵਿਚਾਰੇ ਪਾਪਾ ਜੀ ਕਿੰਨੇ ਪਰੇਸ਼ਾਨ ਹੋਏ ਸਨ। ਦੁਪਿੰਦਰ ਕਹਿਣ ਲੱਗਾ, ਲਵਪ੍ਰੀਤ, ਤੇਰੀ ਜ਼ੁਬਾਨ ਕੁਝ ਜ਼ਿਆਦਾ ਹੀ ਨਹੀਂ ਚੱਲ ਰਹੀ? ਨਾਲੇ ਸੁਣਿਆ ਹੈ ਤੇਰੇ ਪਾਪਾ ਤਾਂ ਰਿਟਾਇਰ ਹੋ ਚੁੱਕੇ ਹਨ। ਉਹਨਾਂ ਨੂੰ ਘੱਟੋ ਘੱਟ 40 ਲੱਖ ਤਾਂ ਰਿਟਾਇਰਮੈਂਟ ਦੇ ਮਿਲੇ ਹੀ ਹੋਣਗੇ, ਤਾਂ ਉਹਨਾਂ ਕੋਲੋਂ ਮੰਗ ਲੈ। ਆਖਿਰ ਸਿਮਰ ਤੇਰੀ ਇਕਲੌਤੀ ਨਣਦ ਹੈ, ਇੰਨਾ ਤਾਂ ਤੂੰ ਆਪਣੀ ਨਣਦ ਲਈ ਕਰ ਹੀ ਸਕਦੀ ਹੈ। ਤੁਹਾਡਾ ਦੋਵਾਂ ਦਾ ਤਾਂ ਭਾਬੀ ਨਣਦ ਤੋਂ ਵੀ ਵੱਧ ਕੇ ਸਹੇਲੀਆਂ ਦਾ ਰਿਸ਼ਤਾ ਹੈ। ਮੇਰੀ ਭੈਣ ਸਿਮਰ ਮਾਂ ਨਾਲੋਂ ਵੱਧ ਤੈਨੂੰ ਜ਼ਿਆਦਾ ਇੱਜ਼ਤ ਦਿੰਦੀ ਹੈ। ਉਹ ਵੀ ਤੈਨੂੰ ਭਾਬੀ ਨਹੀਂ, ਭੈਣ ਸਮਝਦੀ ਹੈ। ਉਸੇ ਸਮੇਂ ਲਵਪ੍ਰੀਤ ਦਾ ਸਹੁਰਾ ਗੁਰਦੇਵ ਸਿੰਘ ਜੀ ਘਰ ਆਇਆ ਅਤੇ ਉਹ ਕਹਿਣ ਲੱਗੇ, ਮੈਂ ਸਭ ਕੁਝ ਸੁਣ ਲਿਆ ਹੈ। ਕੋਈ ਵੀ ਕਿਸੇ ਕੋਲੋਂ ਪੈਸੇ ਨਹੀਂ ਮੰਗੇਗਾ। ਅਸੀਂ ਇਹ ਵਿਆਹ ਤੋੜ ਦੇਵਾਂਗੇ। ਮੇਰੀ ਧੀ ਭਾਵੇਂ ਕੁਆਰੀ ਰਹਿ ਜਾਵੇ, ਕੋਈ ਗੱਲ ਨਹੀਂ। ਸਿਮਰ ਦੀ ਮਾਂ, ਤੂੰ ਪਾਗਲ ਹੋ ਗਈ ਹੈ? ਦਾਜ ਨੂੰ ਇੰਨਾ ਬੜ੍ਹਾਵਾ ਦੇ ਰਹੀ ਹੈ। ਦਾਜ ਇੱਕ ਸਮਾਜਿਕ ਅਪਰਾਧ ਹੈ। ਮੈਂ ਇਸ ਦਾ ਪੂਰਾ ਵਿਰੋਧ ਕਰਦਾ ਹਾਂ। ਛੋਟੀ-ਮੋਟੀ ਮੰਗ ਹੁੰਦੀ ਤਾਂ ਸ਼ਾਇਦ ਅਸੀਂ ਪੂਰੀ ਵੀ ਕਰ ਦੇਣੀ ਸੀ, ਪਰ 30 ਲੱਖ ਕੋਈ ਛੋਟੀ ਰਕਮ ਨਹੀਂ ਹੁੰਦੀ। ਹਰਦੀਪ ਕੌਰ ਜੀ ਕਹਿੰਦੀ ਹੈ, ਬੁਢਾਪੇ ਵਿੱਚ ਆ ਕੇ ਕੀ ਤੁਹਾਡੀ ਮੱਤ ਮਾਰੀ ਗਈ ਹੈ? ਕੁੜੀ ਦੀ ਮੰਗਣੀ ਹੋ ਚੁੱਕੀ ਹੈ। ਜੇਕਰ ਅਸੀਂ ਰਿਸ਼ਤਾ ਤੋੜਾਂਗੇ ਤਾਂ ਮੇਰੀ ਧੀ ਸਿਮਰ ਦਾ ਦਿਲ ਟੁੱਟ ਜਾਵੇਗਾ। ਕੱਲ੍ਹ ਨੂੰ ਕੋਈ ਉਲਟਾ-ਪੁਲਟਾ ਕਦਮ ਨਾ ਚੁੱਕ ਬੈਠੇ। ਮੈਂ ਆਪਣੀ ਧੀ ਨੂੰ ਫਾਂਸੀ ਦੀ ਸੂਲੀ ਤੇ ਲਟਕਦੇ ਨਹੀਂ ਦੇਖਣਾ ਚਾਹੁੰਦੀ। ਹਰਦੀਪ ਕੌਰ ਜੀ ਨੇ ਫਿਰ ਕਿਹਾ, ਲਵਪ੍ਰੀਤ, ਤੂੰ ਆਪਣੇ ਪਿਓ ਨੂੰ ਫੋਨ ਕਰ ਅਤੇ ਉਹਨਾਂ ਕੋਲੋਂ ਰਿਟਾਇਰਮੈਂਟ ਵਾਲੇ ਪੈਸੇ ਮੰਗ ਲੈ। ਕਰਜ਼ ਸਮਝ ਕੇ ਕੁਝ ਸਮੇਂ ਲਈ ਸਾਨੂੰ ਉਧਾਰ ਦੇ ਦੇਣ, ਅਸੀਂ ਸੂਦ ਸਮੇਤ ਉਹ ਪੈਸੇ ਵਾਪਸ ਕਰ ਦਿਆਂਗੇ। ਲਵਪ੍ਰੀਤ ਨੇ ਜਵਾਬ ਦਿੱਤਾ, ਮਾਂ ਜੀ, ਮੇਰੇ ਪਿਤਾ ਜੀ ਬਜ਼ੁਰਗ ਹਨ। ਬੁਢਾਪੇ ਵਿੱਚ ਤਾਂ ਕਈ ਤਰ੍ਹਾਂ ਦੀਆਂ ਬਿਮਾਰੀਆਂ ਲੱਗੀਆਂ ਰਹਿੰਦੀਆਂ ਹਨ। ਉਹਨਾਂ ਦੇ ਮੋਢਿਆਂ ਤੇ ਅਜੇ ਵੀ ਮੇਰੀਆਂ ਦੋ ਛੋਟੀਆਂ ਭੈਣਾਂ ਦੀ ਜ਼ਿੰਮੇਵਾਰੀ ਹੈ। ਸੱਸ ਨੇ ਕਿਹਾ, ਲਵਪ੍ਰੀਤ, ਤੇਰਾ ਭਰਾ ਵੀ ਤਾਂ ਚੰਗਾ ਖਾਸਾ ਕਮਾਉਂਦਾ ਹੈ। ਹਾਂ ਮਾਂ ਜੀ, ਕਮਾਉਂਦਾ ਤਾਂ ਹੈ, ਪਰ ਇਹ ਤਾਂ ਕਲਯੁੱਗ ਦਾ ਜ਼ਮਾਨਾ ਹੈ, ਕਿੱਥੇ ਲਾਇਕ ਪੁੱਤ ਪੈਦਾ ਹੁੰਦੇ ਹਨ। ਉਹ ਵੀ ਆਪਣਾ ਹਿੱਸਾ ਲੈ ਕੇ ਇੱਕ ਮਹੀਨਾ ਪਹਿਲਾਂ ਹੀ ਵਿਦੇਸ਼ ਚਲਾ ਗਿਆ।
ਉਹ ਚਾਰੇ ਭੈਣਾਂ ਨਾਲ ਰਿਸ਼ਤਾ ਤੋੜ ਚੁੱਕਾ ਹੈ, ਕਿਉਂਕਿ ਦੋ ਭੈਣਾਂ ਅਜੇ ਵੀ ਕੁਆਰੀਆਂ ਹਨ। ਮੇਰੀ ਭਾਬੀ ਨੂੰ ਪਤਾ ਸੀ ਕਿ ਉਹਨਾਂ ਉੱਤੇ ਬੋਝ ਪਵੇਗਾ, ਇਸ ਕਰਕੇ ਉਹ ਆਪਣਾ ਹਿੱਸਾ ਲੈ ਕੇ ਭੱਜ ਗਏ। ਦੋਵੇਂ ਭੈਣਾਂ ਅਜੇ ਵੀ ਸਕੂਲ ਵਿੱਚ ਪੜ੍ਹ ਰਹੀਆਂ ਹਨ। ਜਦੋਂ ਸਾਰਿਆਂ ਦੀ ਜ਼ਿੰਮੇਵਾਰੀ ਪੂਰੀ ਹੋ ਜਾਵੇਗੀ ਤਾਂ ਪਾਪਾ ਗੰਗਾ ਨਹਾ ਲੈਣਗੇ। ਦੁਪਿੰਦਰ ਗੁੱਸੇ ਵਿੱਚ ਕਹਿੰਦਾ ਹੈ, ਸਿਮਰ ਵੀ ਤਾਂ ਤੇਰੀ ਭੈਣ ਵਰਗੀ ਹੈ, ਕੀ ਤੇਰੀ ਕੋਈ ਜ਼ਿੰਮੇਵਾਰੀ ਨਹੀਂ ਬਣਦੀ? ਤੂੰ ਉਸ ਦੀ ਭਾਬੀ ਹੈ। ਲਵਪ੍ਰੀਤ ਗੁੱਸੇ ਵਿੱਚ ਕਹਿੰਦੀ ਹੈ, ਸਿਮਰ ਦੇ ਸਹੁਰੇ ਜੇ ਦਾਜ ਮੰਗ ਰਹੇ ਹਨ ਤਾਂ ਤੁਸੀਂ ਉਹਦੀ ਵਸੂਲੀ ਮੇਰੇ ਪਿਤਾ ਜੀ ਕੋਲੋਂ ਕਿਉਂ ਕਰ ਰਹੇ ਹੋ? ਮੈਂ ਉਹਨਾਂ ਕੋਲੋਂ ਕੋਈ ਮਦਦ ਨਹੀਂ ਮੰਗ ਸਕਦੀ। ਰਹੀ ਗੱਲ ਸਿਮਰ ਦੀ, ਤਾਂ ਮੈਂ ਆਪਣੀ ਨਣਦ ਲਈ ਆਪਣੀ ਜਾਨ ਵੀ ਹਾਜ਼ਰ ਕਰ ਸਕਦੀ ਹਾਂ। ਮੇਰੇ ਵਿਆਹ ਵਿੱਚ ਵੀ ਕਾਫੀ ਖਰਚਾ ਹੋਇਆ ਸੀ। ਪਾਪਾ ਨੇ ਆਪਣੀ ਸਾਰੀ ਜਮ੍ਹਾਂ ਪੂੰਜੀ ਲਾ ਦਿੱਤੀ ਸੀ। ਹੁਣ ਜੋ ਪੈਸੇ ਮਿਲੇ ਹਨ, ਉਹਨਾਂ ਨਾਲ ਉਹ ਸਿਰਫ ਦੋ ਛੋਟੀਆਂ ਭੈਣਾਂ ਦੀ ਹੀ ਲੋੜ ਪੂਰੀ ਕਰ ਸਕਣਗੇ। ਪੰਜ ਬੱਚਿਆਂ ਦੀ ਜ਼ਿੰਮੇਵਾਰੀ ਸੰਭਾਲਣੀ ਕੋਈ ਆਸਾਨ ਗੱਲ ਨਹੀਂ ਹੁੰਦੀ। ਦੁਪਿੰਦਰ ਬਹੁਤ ਭੜਕ ਕੇ ਕਹਿੰਦਾ ਹੈ, ਲਵਪ੍ਰੀਤ, ਮੇਰੀ ਵੀ ਨਵੀਂ-ਨਵੀਂ ਨੌਕਰੀ ਲੱਗੀ ਹੈ, ਐਨੀ ਤਨਖਾਹ ਨਹੀਂ ਮਿਲਦੀ ਕਿ ਸਿਮਰ ਦੇ ਵਿਆਹ ਲਈ ਐਨਾ ਦਾਜ ਜੋੜ ਸਕਾਂ। ਤਾਂ ਲਵਪ੍ਰੀਤ ਨੇ ਕਿਹਾ, ਜੇ ਤੁਸੀਂ ਸਾਰੇ ਇਤਰਾਜ਼ ਨਾ ਕਰੋ ਤਾਂ ਮੈਂ ਕੋਈ ਛੋਟੀ-ਮੋਟੀ ਨੌਕਰੀ ਕਰ ਲਵਾਂਗੀ, ਕੁਝ ਪੈਸੇ ਤਾਂ ਇਕੱਠੇ ਹੋ ਜਾਣਗੇ। ਖੈਰ, ਲਵਪ੍ਰੀਤ ਆਪਣੇ ਮਨ ਦੀ ਭੜਾਸ ਕੱਢ ਕੇ ਰਸੋਈ ਵਿੱਚ ਰੋਟੀ ਬਣਾਉਣ ਲਈ ਚਲੀ ਗਈ। ਪਰ ਉਸ ਦਿਨ ਘਰ ਦੇ ਕਿਸੇ ਵੀ ਮੈਂਬਰ ਨੇ ਖਾਣਾ ਨਹੀਂ ਖਾਧਾ ਸੀ। ਦੁਪਿੰਦਰ ਵੀ ਲਵਪ੍ਰੀਤ ਨਾਲ ਬਹੁਤ ਨਾਰਾਜ਼ ਸੀ। ਰਾਤ ਨੂੰ ਜਦੋਂ ਦੁਪਿੰਦਰ ਕਮਰੇ ਵਿੱਚ ਆਇਆ ਤਾਂ ਵੀ ਉਹ ਇੱਕ ਪਾਸੇ ਮੂੰਹ ਕਰਕੇ ਸੌਂ ਗਿਆ। ਲਵਪ੍ਰੀਤ ਨੂੰ ਇਹ ਚੰਗੀ ਤਰ੍ਹਾਂ ਪਤਾ ਸੀ ਕਿ ਜੇਕਰ ਉਹ ਆਪਣੇ ਪਿਤਾ ਜੀ ਕੋਲੋਂ ਪੈਸੇ ਉਧਾਰ ਲੈ ਲਵੇਗੀ ਤਾਂ ਭਾਵੇਂ ਉਹ ਅੱਡੀ ਚੋਟੀ ਦਾ ਜ਼ੋਰ ਲਗਾ ਲਵੇ, ਉਹ ਕਦੇ ਵੀ ਉਹ ਪੈਸੇ ਵਾਪਸ ਨਹੀਂ ਲੈ ਸਕੇਗੀ। ਬਾਹਰੋਂ ਉਧਾਰ ਲੈਣਗੇ ਤਾਂ ਜ਼ਰੂਰ ਦੇਣਗੇ। ਉੱਥੇ ਹਰਦੀਪ ਕੌਰ ਜੀ ਸਾਰੀ ਰਾਤ ਬੇਚੈਨ ਰਹੀ। ਉਹ ਕਿਸੇ ਵੀ ਹਾਲਤ ਵਿੱਚ ਆਪਣੀ ਧੀ ਸਿਮਰ ਦਾ ਰਿਸ਼ਤਾ ਟੁੱਟਣ ਨਹੀਂ ਦੇਣਾ ਚਾਹੁੰਦੀ ਸੀ। ਅਗਲੇ ਦਿਨ ਹਰਦੀਪ ਕੌਰ ਜੀ ਨੇ ਆਪਣੀ ਨੂੰਹ ਲਵਪ੍ਰੀਤ ਨੂੰ ਤੰਗ ਕਰਨ ਦੇ ਨਵੇਂ-ਨਵੇਂ ਤਰੀਕੇ ਅਪਣਾਉਣੇ ਸ਼ੁਰੂ ਕਰ ਦਿੱਤੇ। ਉਹਨਾਂ ਨੂੰ ਲੱਗਿਆ ਕਿ ਜੇ ਨੂੰਹ ਨੂੰ ਪਰੇਸ਼ਾਨ ਕੀਤਾ ਗਿਆ ਤਾਂ ਉਹ ਜ਼ਰੂਰ ਆਪਣੇ ਪਿਤਾ ਕੋਲੋਂ ਮਦਦ ਮੰਗੇਗੀ। ਇਸ ਲਈ ਸਭ ਤੋਂ ਪਹਿਲਾਂ ਉਹਨਾਂ ਨੇ ਘਰ ਦੀ ਕੰਮ ਵਾਲੀ ਨੌਕਰਾਣੀ ਨੂੰ ਛੁੱਟੀ ਦੇ ਦਿੱਤੀ। ਲਵਪ੍ਰੀਤ ਨੇ ਵਿਰੋਧ ਕੀਤਾ ਕਿ ਇਹ ਸਭ ਕੀ ਹੈ ਮਾਂ ਜੀ? ਹਰਦੀਪ ਕੌਰ ਜੀ ਨੇ ਕਿਹਾ, ਬਹੂ, ਦਿਸਦਾ ਨਹੀਂ, ਮੇਰੀ ਧੀ ਦੇ ਵਿਆਹ ਲਈ ਪੈਸਿਆਂ ਦੀ ਲੋੜ ਹੈ। ਜੇ ਅਸੀਂ ਇੱਦਾਂ ਹੀ ਬੇਲਗਾਮ ਪੈਸੇ ਖਰਚਦੇ ਰਹੇ ਤਾਂ ਉਸ ਦਾ ਵਿਆਹ ਕਿਵੇਂ ਹੋਵੇਗਾ? ਤੂੰ ਤਾਂ ਇਹੀ ਦੁਆ ਕਰਦੀ ਰਹਿੰਦੀ ਹੈ ਕਿ ਮੇਰੀ ਧੀ ਦਾ ਵਿਆਹ ਨਾ ਹੋਵੇ, ਉਹ ਕੁਆਰੀ ਘਰ ਵਿੱਚ ਬੈਠੀ ਰਹੇ, ਉਹ ਕਿਸੇ ਅਫਸਰ ਦੀ ਵਹੁਟੀ ਨਾ ਬਣੇ। ਉਸ ਦੇ ਠਾਠ-ਬਾਠ ਦੇਖ ਕੇ ਤੈਨੂੰ ਬਹੁਤ ਈਰਖਾ ਹੋ ਰਹੀ ਹੈ ਨਾ? ਲਵਪ੍ਰੀਤ ਆਪਣੀ ਸੱਸ ਨਾਲ ਬਹਿਸ ਨਹੀਂ ਕਰਨਾ ਚਾਹੁੰਦੀ ਸੀ, ਇਸ ਲਈ ਉਹ ਚੁੱਪ ਰਹੀ। ਉਸ ਤੋਂ ਬਾਅਦ ਹਰਦੀਪ ਕੌਰ ਜੀ ਨੇ ਲਵਪ੍ਰੀਤ ਦੇ ਬਾਥਰੂਮ ਤੋਂ ਗੀਜ਼ਰ ਦਾ ਕਨੈਕਸ਼ਨ ਵੀ ਕਟਵਾ ਦਿੱਤਾ। ਲਵਪ੍ਰੀਤ ਨੇ ਕਿਹਾ, ਮਾਂ ਜੀ, ਐਨੀ ਕੰਬਣ ਵਾਲੀ ਠੰਡ ਵਿੱਚ ਐਨੇ ਠੰਡੇ ਪਾਣੀ ਨਾਲ ਮੈਂ ਕਿਵੇਂ ਨਹਾਵਾਂਗੀ? ਬਹੂ, ਮੇਰੇ ਘਰ ਵਿੱਚ ਕੋਈ ਪੈਸਿਆਂ ਦੀ ਬਾਰਿਸ਼ ਨਹੀਂ ਹੋ ਰਹੀ ਜੋ ਅਸੀਂ ਤੈਨੂੰ ਗਰਮ ਪਾਣੀ ਦਵਾਈਏ। ਦੁਪਿੰਦਰ ਤਾਂ ਮੇਰੇ ਬਾਥਰੂਮ ਵਿੱਚ ਹੀ ਨਹਾ ਲਵੇਗਾ। ਤੇਰੇ ਪਿਓ ਨੇ ਜੇ ਗੀਜ਼ਰ ਦਿੱਤਾ ਹੈ ਤਾਂ ਗੀਜ਼ਰ ਚਲਾਉਣ ਦੇ ਪੈਸੇ ਵੀ ਉਹਦੇ ਕੋਲੋਂ ਮੰਗ ਲੈ। ਲਵਪ੍ਰੀਤ ਜਾਣਦੀ ਸੀ ਕਿ ਉਸ ਦੀ ਸੱਸ ਹਰਦੀਪ ਕੌਰ ਜੀ ਬਹੁਤ ਹੀ ਜਿੱਦੀ ਔਰਤ ਹੈ, ਉਹ ਕਿਸੇ ਦੀ ਗੱਲ ਨਹੀਂ ਸੁਣਦੀ।
ਘਰ ਵਿੱਚ ਉਸ ਦਾ ਹੀ ਰੋਹਬ ਚੱਲਦਾ ਹੈ। ਉਹਦੇ ਸਾਹਮਣੇ ਤਾਂ ਪਾਪਾ ਜੀ ਵੀ ਵੱਧ ਨਹੀਂ ਬੋਲਦੇ। ਉਹ ਸਾਰਿਆਂ ਨੂੰ ਦਬਾ ਕੇ ਰੱਖਦੀ ਹੈ। ਲਵਪ੍ਰੀਤ ਨੇ ਆਪਣੀ ਨਣਦ ਸਿਮਰ ਨੂੰ ਫੋਨ ਕੀਤਾ, ਜੋ ਕਿ ਹੋਸਟਲ ਵਿੱਚ ਰਹਿ ਕੇ ਬੀ.ਕਾਮ ਫਾਈਨਲ ਈਅਰ ਦੀ ਪੜ੍ਹਾਈ ਕਰ ਰਹੀ ਸੀ। ਉਸ ਨੇ ਸਾਰੀ ਗੱਲ ਸਿਮਰ ਨੂੰ ਦੱਸ ਦਿੱਤੀ। ਸਿਮਰ ਇਹ ਸੁਣ ਕੇ ਹੈਰਾਨ ਰਹਿ ਗਈ। ਉਹ ਕਹਿੰਦੀ ਹੈ, ਭਾਬੀ, ਮੈਂ ਤਾਂ ਪਹਿਲਾਂ ਤੋਂ ਹੀ ਸੋਚ ਰਹੀ ਸੀ ਕਿ ਅੱਜਕੱਲ੍ਹ ਬਲਜਿੰਦਰ ਮੈਨੂੰ ਇਗਨੋਰ ਕਿਉਂ ਕਰ ਰਿਹਾ ਹੈ। ਜਦੋਂ ਤੋਂ ਉਹ ਸਰਕਾਰੀ ਅਫਸਰ ਬਣਿਆ ਹੈ, ਉਹ ਮੈਨੂੰ ਦੂਰ ਕਰ ਰਿਹਾ ਹੈ। ਸਰਕਾਰੀ ਅਫਸਰ ਬਣਦੇ ਹੀ ਉਸਨੇ ਆਪਣੀ ਅਸਲੀ ਔਕਾਤ ਦਿਖਾ ਦਿੱਤੀ, ਪਰ ਹੁਣ ਮੈਂ ਉਸ ਨੂੰ ਉਸ ਦੀ ਥਾਂ ਵਿਖਾਵਾਂਗੀ। ਪਹਿਲਾਂ ਤਾਂ ਰੋਜ਼ ਗੱਲ ਕਰਦਾ ਸੀ, ਪਰ ਅੱਜਕੱਲ੍ਹ ਤਾਂ ਫੋਨ ਵੀ ਨਹੀਂ ਚੁੱਕਦਾ। ਪਰ ਭਾਬੀ, ਤੁਸੀਂ ਆਪਣੇ ਪਾਪਾ ਕੋਲੋਂ ਮੇਰੇ ਵਿਆਹ ਦੇ ਦਾਜ ਲਈ ਕਦੇ ਵੀ ਕੋਈ ਪੈਸਾ ਨਾ ਮੰਗਣਾ। ਤੁਸੀਂ ਬਿਲਕੁਲ ਠੀਕ ਕੀਤਾ। ਮੈਂ ਕਿਸੇ ਗਰੀਬ ਪਿਤਾ ਦੀ ਬਦਦੁਆ ਲੈ ਕੇ ਆਪਣੀ ਡੋਲੀ ਨਹੀਂ ਸਜਾਉਣਾ ਚਾਹੁੰਦੀ। ਉਹ ਸਾਰੇ ਪੈਸੇ ਤੁਹਾਡੀਆਂ ਛੋਟੀਆਂ ਭੈਣਾਂ ਦੇ ਹਨ। ਤੁਸੀਂ ਆਪਣੇ ਆਪ ਨੂੰ ਗਲਤ ਨਾ ਸਮਝੋ। ਸਿਮਰ ਨੂੰ ਵੀ ਬਹੁਤ ਦੁੱਖ ਹੋਇਆ ਜਦੋਂ ਉਸਨੇ ਸੁਣਿਆ ਕਿ ਬਲਜਿੰਦਰ ਖੁਦ ਗੱਡੀ ਦੀ ਮੰਗ ਕਰ ਰਿਹਾ ਹੈ। ਪਹਿਲਾਂ ਤਾਂ ਕਹਿੰਦਾ ਸੀ ਮੈਨੂੰ ਸਿਰਫ ਤੂੰ ਹੀ ਚਾਹੀਦੀ ਹੈ, ਹੋਰ ਕੁਝ ਨਹੀਂ। ਹੁਣ ਤਾਂ ਮੂੰਹ ਖੋਲ੍ਹ ਕੇ ਮੰਗਾਂ ਕਰ ਰਿਹਾ ਹੈ। ਭਾਬੀ, ਹੁਣ ਮੈਂ ਬਲਜਿੰਦਰ ਦੇ ਚਿਹਰੇ ਉੱਤੇ ਸਿਹਰਾ ਨਹੀਂ, ਬਦਨਾਮੀ ਦੀ ਕਾਲਖ ਲਾਵਾਂਗੀ। ਮੈਂ ਉਸ ਦੇ ਦਫ਼ਤਰ ਜਾ ਕੇ ਸਾਰਿਆਂ ਦੇ ਸਾਹਮਣੇ ਰਿਸ਼ਤਾ ਤੋੜ ਦੇਵਾਂਗੀ। ਜੇ ਮੈਂ ਚਾਹਾਂ ਤਾਂ ਦਾਜ ਮੰਗਣ ਦੇ ਅਪਰਾਧ ਵਿੱਚ ਉਸ ਨੂੰ ਜੇਲ੍ਹ ਵੀ ਭੇਜ ਸਕਦੀ ਹਾਂ। ਸਿਮਰ ਦੀਆਂ ਗੱਲਾਂ ਨੇ ਲਵਪ੍ਰੀਤ ਦੇ ਮਨ ਨੂੰ ਬਹੁਤ ਸਕੂਨ ਦਿੱਤਾ, ਪਰ ਉਸਨੇ ਕਿਹਾ, ਸਿਮਰ, ਪਰ ਤੂੰ ਕੋਈ ਵੀ ਕਦਮ ਇੰਨੀ ਜਲਦਬਾਜ਼ੀ ਵਿੱਚ ਨਾ ਚੁੱਕੀਂ। 2-3 ਦਿਨ ਰੁਕ, ਸ਼ਾਇਦ ਕੋਈ ਰਸਤਾ ਨਿਕਲ ਆਵੇ। ਠੀਕ ਹੈ ਭਾਬੀ, ਮੈਂ ਕੁਝ ਦਿਨਾਂ ਵਿੱਚ ਘਰ ਆ ਜਾਂਦੀ ਹਾਂ, ਪਰ ਤੁਸੀਂ ਮਾਂ ਨੂੰ ਕੁਝ ਵੀ ਨਾ ਦੱਸਣਾ। ਇੰਨਾ ਕਹਿ ਕੇ ਸਿਮਰ ਨੇ ਫੋਨ ਰੱਖ ਦਿੱਤਾ। ਲਵਪ੍ਰੀਤ ਦੇ ਸਹੁਰਿਆਂ ਵਿੱਚ ਹਰ ਰੋਜ਼ ਉਸ ਪ੍ਰਤੀ ਮਾਹੌਲ ਹੋਰ ਵਿਗੜਦਾ ਜਾ ਰਿਹਾ ਸੀ। ਹਰਦੀਪ ਕੌਰ ਜੀ ਹਰ ਰੋਜ਼ ਲਵਪ੍ਰੀਤ ਨੂੰ ਤੰਗ ਕਰਨ ਦੇ ਨਵੇਂ-ਨਵੇਂ ਤਰੀਕੇ ਲੱਭ ਰਹੀ ਸੀ। ਕਦੇ ਉਹ ਪੇਕੇ ਨਾ ਜਾਣ ਦਿੰਦੀ ਤਾਂ ਕਦੇ ਘਰ ਦੇ ਸਾਰੇ ਕੰਮਾਂ ਦਾ ਭਾਰ ਉਸ ਉੱਤੇ ਵਧਾਉਣ ਲੱਗ ਪੈਂਦੀ। ਦੁਪਿੰਦਰ ਵੀ ਆਪਣੀ ਪਤਨੀ ਨਾਲ ਮੂੰਹ ਫੁਲਾਈ ਬੈਠਾ ਸੀ, ਨਾ ਗੱਲ ਕਰਦਾ ਨਾ ਹਾਲ ਪੁੱਛਦਾ। ਸਿਰਫ ਲਵਪ੍ਰੀਤ ਦਾ ਸਹੁਰਾ ਹੀ ਉਸ ਨੂੰ ਕੁਝ ਨਹੀਂ ਕਹਿੰਦਾ ਸੀ। ਸਮਾਂ ਇਉਂ ਹੀ ਲੰਘਦਾ ਜਾ ਰਿਹਾ ਸੀ। ਲਵਪ੍ਰੀਤ ਦਾ ਸਹੁਰਿਆਂ ਵਿੱਚ ਜਿਉਣਾ ਦੁੱਭਰ ਹੋ ਗਿਆ ਸੀ। ਫਿਰ ਇੱਕ ਦਿਨ ਲਵਪ੍ਰੀਤ ਦੇ ਪਾਪਾ ਦਾ ਫੋਨ ਆਇਆ, ਭੈਣ ਜੀ, ਜੇ ਤੁਸੀਂ ਇਜਾਜ਼ਤ ਦਿਓ ਤਾਂ ਮੈਂ ਆਪਣੀ ਧੀ ਨੂੰ ਕੁਝ ਦਿਨਾਂ ਦੇ ਲਈ ਘਰ ਲੈ ਜਾਣਾ ਚਾਹੁੰਦਾ ਹਾਂ, ਬਹੁਤ ਯਾਦ ਆ ਰਹੀ ਹੈ। ਇਹ ਸੁਣ ਕੇ ਹਰਦੀਪ ਕੌਰ ਜੀ ਗੁੱਸੇ ਵਿੱਚ ਬੌਖਲਾ ਗਈ। ਮੈਂ ਕਦੋਂ ਮਨ੍ਹਾ ਕੀਤਾ ਹੈ, ਪਰ ਸਾਡੇ ਘਰ ਦਾ ਕੰਮ ਕੌਣ ਕਰੇਗਾ? ਕੋਈ ਨੌਕਰਾਣੀ ਹੈ ਤਾਂ ਭੇਜ ਦਿਓ ਜੋ ਘਰ ਦਾ ਕੰਮ ਕਰ ਜਾਵੇ। ਮੇਰੀ ਤਾਂ ਅੱਜਕੱਲ੍ਹ ਤਬੀਅਤ ਵੀ ਠੀਕ ਨਹੀਂ ਰਹਿੰਦੀ। ਲਵਪ੍ਰੀਤ ਦੇ ਪਾਪਾ ਨੇ ਪੁੱਛਿਆ, ਕੀ ਹੋਇਆ ਭੈਣ ਜੀ? ਮੇਰੀ ਧੀ ਤੋਂ ਕੋਈ ਭੁੱਲ ਹੋ ਗਈ ਜੋ ਤੁਸੀਂ ਇੰਨਾ ਗੁੱਸਾ ਕਰ ਰਹੇ ਹੋ? ਹਰਦੀਪ ਕੌਰ ਜੀ ਦੇ ਮੂੰਹ ਚੋਂ ਅਜੇ ਇੰਨਾ ਹੀ ਨਿਕਲਿਆ ਸੀ, ਤੁਹਾਡੀ ਧੀ ਤਾਂ। ਉਦੋਂ ਹੀ ਲਵਪ੍ਰੀਤ ਸੱਸ ਦੇ ਕਮਰੇ ਵਿੱਚ ਆ ਗਈ।
ਉਹਨਾਂ ਦੇ ਹੱਥ ਤੋਂ ਫੋਨ ਲੈ ਕੇ ਕਹਿੰਦੀ, ਪਾਪਾ ਚਿੰਤਾ ਦੀ ਕੋਈ ਗੱਲ ਨਹੀਂ, ਇੱਥੇ ਸਭ ਠੀਕ ਹੈ। ਮੈਂ ਫਿਰ ਕਦੇ ਆਵਾਂਗੀ, ਹੁਣੇ ਨਹੀਂ ਆ ਸਕਦੀ। ਮਾਂ ਜੀ ਦੀ ਤਬੀਅਤ ਠੀਕ ਨਹੀਂ ਹੈ। ਉਸਨੇ ਆਪਣੇ ਪਿਤਾ ਨੂੰ ਘਰ ਦੀ ਕੋਈ ਗੱਲ ਦੱਸਣ ਤੱਕ ਨਹੀਂ ਦਿੱਤੀ। ਫੋਨ ਰੱਖ ਕੇ ਲਵਪ੍ਰੀਤ ਨੇ ਆਪਣੀ ਸੱਸ ਨੂੰ ਗੁੱਸੇ ਭਰੀਆਂ ਨਜ਼ਰਾਂ ਨਾਲ ਦੇਖਿਆ, ਪਰ ਕੁਝ ਕਿਹਾ ਨਹੀਂ। ਚੁੱਪਚਾਪ ਰਸੋਈ ਵਿੱਚ ਕੰਮ ਕਰਨ ਲਈ ਚਲੀ ਗਈ। ਉੱਥੇ ਹਰਦੀਪ ਕੌਰ ਜੀ ਗੁੱਸੇ ਵਿੱਚ ਬੌਖਲਾਈ ਹੋਈ ਸਾਰੇ ਘਰ ਦੇ ਮੋਟੇ ਪਰਦੇ, ਸੋਫੇ ਦੇ ਕਵਰ, ਮੋਟੀਆਂ ਚਾਦਰਾਂ ਆਦਿ ਸਭ ਕੁਝ ਕੱਢ ਕੇ ਇਕੱਠਾ ਕਰ ਲਿਆ ਅਤੇ ਕਹਿੰਦੀ ਹੈ, ਇਸ ਨੂੰ ਹੱਥਾਂ ਨਾਲ ਧੋ ਦੇ, ਕਾਫੀ ਗੰਦੇ ਹੋ ਗਏ ਹਨ। ਲਵਪ੍ਰੀਤ ਨੇ ਮੁੜ ਕੇ ਕਿਹਾ, ਮਾਂ ਜੀ, ਐਨੀ ਭਿਆਨਕ ਠੰਡ ਵਿੱਚ ਤਾਂ ਪਾਣੀ ਵੀ ਜੰਮ ਰਿਹਾ ਹੈ, ਕਈ ਦਿਨਾਂ ਤੋਂ ਧੁੱਪ ਵੀ ਨਹੀਂ ਨਿਕਲ ਰਹੀ, ਪਾਣੀ ਹੱਡੀਆਂ ਤੱਕ ਚੁੱਭ ਰਿਹਾ ਹੈ। ਮੈਂ ਇਹ ਪਰਦੇ ਵਾਸ਼ਿੰਗ ਮਸ਼ੀਨ ਨਾਲ ਧੋ ਦੇਵਾਂਗੀ, ਹੱਥਾਂ ਨਾਲ ਧੋਣ ਗਈ ਤਾਂ ਬਿਮਾਰ ਹੋ ਜਾਵਾਂਗੀ। ਮੈਨੂੰ ਪਹਿਲਾਂ ਤੋਂ ਹੀ ਸਰਦੀ ਲੱਗੀ ਹੋਈ ਹੈ ਅਤੇ ਪਰਦੇ ਤਾਂ ਮੈਂ ਇੱਕ ਹਫ਼ਤਾ ਪਹਿਲਾਂ ਹੀ ਧੋਤੇ ਸਨ, ਇੰਨੇ ਜਲਦੀ ਗੰਦੇ ਕਿਵੇਂ ਹੋ ਗਏ? ਅਸਲ ਵਿੱਚ ਹਰਦੀਪ ਕੌਰ ਜੀ ਨੇ ਜਾਣ ਬੁੱਝ ਕੇ ਸਾਰੇ ਪਰਦਿਆਂ 'ਤੇ ਚਾਹ ਸੁੱਟ ਕੇ ਉਹਨਾਂ ਨੂੰ ਗੰਦਾ ਕਰ ਦਿੱਤਾ ਸੀ। ਬਹੂ, ਬਿਜਲੀ ਦਾ ਬਿੱਲ ਕੀ ਤੇਰਾ ਪਿਓ ਭਰੂਗਾ? ਇੱਕ ਤਾਂ ਉੱਥੋਂ ਕਦੇ ਕੁਝ ਮਿਲਦਾ ਨਹੀਂ, ਸਾਰੇ ਕੱਪੜੇ ਮਸ਼ੀਨ ਨਾਲ ਨਹੀਂ ਹੱਥ ਨਾਲ ਧੋਣੇ ਪੈਣਗੇ। ਮੈਂ ਤਾਂ ਮਸ਼ੀਨ ਦੇ ਤਾਰ ਹੀ ਤੋੜ ਦਿੱਤੇ ਹਨ। ਮੈਂ ਜੋ ਕਹਿ ਦਿੱਤਾ ਉਹ ਆਖਰੀ ਹੈ। ਲਵਪ੍ਰੀਤ ਨੇ ਇਹ ਗੱਲ ਦੁਪਿੰਦਰ ਨੂੰ ਜਾ ਕੇ ਦੱਸੀ, ਪਰ ਦੁਪਿੰਦਰ ਵੀ ਮਾਂ ਦਾ ਹੀ ਪੱਖ ਲੈਣ ਲੱਗਾ ਕਿ ਮੈਂ ਨੂੰਹ ਸੱਸ ਦੇ ਝਗੜੇ ਵਿੱਚ ਨਹੀਂ ਪੈਣਾ, ਮੈਂ ਤੇਰੀ ਮਦਦ ਨਹੀਂ ਕਰ ਸਕਦਾ। ਮਾਂ ਜੋ ਕਹਿ ਰਹੀ ਹੈ ਉਹੀ ਕਰ, ਮੇਰੀ ਮਾਂ ਕਦੇ ਗਲਤ ਨਹੀਂ ਹੋ ਸਕਦੀ। ਕਹਿੰਦਾ ਹੋਇਆ ਉਹ ਆਪਣੀ ਬਾਈਕ ਸਟਾਰਟ ਕਰਕੇ ਟਿਫਨ ਲੈ ਕੇ ਦਫ਼ਤਰ ਲਈ ਨਿਕਲ ਗਿਆ। ਮਜਬੂਰੀ ਵੱਸ ਲਵਪ੍ਰੀਤ ਬਾਥਰੂਮ ਵਿੱਚ ਗਈ ਅਤੇ ਸਾਰੇ ਮੋਟੇ-ਮੋਟੇ ਪਰਦੇ ਹੱਥ ਨਾਲ ਧੋਣ ਲੱਗ ਪਈ। ਇੰਨੇ ਭਾਰੇ ਕੱਪੜੇ ਧੋਣ ਨਾਲ ਉਸ ਦੀ ਕਮਰ ਵਿੱਚ ਤੇਜ਼ ਦਰਦ ਹੋਣ ਲੱਗ ਪਿਆ। ਸਾਰਾ ਸਰੀਰ ਦਰਦ ਨਾਲ ਆਕੜ ਗਿਆ। ਅਗਲੇ ਦਿਨ ਜੋ ਉਸ ਨੂੰ ਡਰ ਸੀ ਉਹੀ ਹੋਇਆ। ਉਸ ਦਾ ਸਾਰਾ ਸਰੀਰ ਅੱਗ ਵਾਂਗ ਤਪਣ ਲੱਗ ਪਿਆ। 4-4 ਘੰਟੇ ਠੰਡੇ ਪਾਣੀ ਵਿੱਚ ਭਿੱਜਣ ਦੀ ਵਜ੍ਹਾ ਨਾਲ ਉਸ ਨੂੰ ਬਹੁਤ ਤੇਜ਼ ਬੁਖਾਰ ਹੋ ਗਿਆ। ਸਵੇਰੇ ਜਦੋਂ ਉਹ ਖਾਣਾ ਬਣਾਉਣ ਲਈ ਰਸੋਈ ਵਿੱਚ ਨਹੀਂ ਗਈ ਤਾਂ ਹਰਦੀਪ ਕੌਰ ਜੀ ਗੁੱਸੇ ਵਿੱਚ ਕਹਿਣ ਲੱਗੀ, ਕੀ ਤੇਰਾ ਪਿਓ ਰੋਟੀਆਂ ਬਣਾਵੇਗਾ ਜਾਂ ਫਿਰ ਸਾਡੇ ਲਈ ਖਾਸ ਹੋਟਲ ਤੋਂ ਖਾਣਾ ਆਰਡਰ ਕਰੇਗਾ? ਹੈ ਕੋਈ ਪੈਸਾ ਉਸ ਭੁੱਖੇ ਨੰਗੇ ਕੋਲ? ਇੱਥੇ ਤਾਂ ਰਾਣੀਆਂ ਵਾਂਗੂ ਤੂੰ ਬਿਸਤਰੇ ਵਿੱਚ ਪਈ ਹੋਈ ਹੈਂ। ਅੱਜ ਦੁਪਿੰਦਰ ਦਫ਼ਤਰ ਦੇ ਕੰਮ ਨਾਲ ਇੱਕ ਦਿਨ ਲਈ ਬਾਹਰ ਗਿਆ ਤਾਂ ਤੂੰ ਸੋਚ ਰਹੀ ਹੈਂ ਕਿ ਬਜ਼ੁਰਗ ਮਾਂ-ਬਾਪ ਨੂੰ ਭੁੱਖਾ ਰੱਖੇਂਗੀ? ਨਹੀਂ ਮਾਂ ਜੀ, ਸੱਚਮੁੱਚ ਬੁਖਾਰ ਹੋ ਗਿਆ ਹੈ, 104 ਡਿਗਰੀ ਹੈ। ਕਹਿੰਦੀ ਹੋਈ ਉਸ ਦੀਆਂ ਅੱਖਾਂ ਵਿੱਚੋਂ ਹੰਝੂ ਵਹਿਣ ਲੱਗ ਪਏ। 104 ਹੋਵੇ ਜਾਂ 150, ਮੈਨੂੰ ਖਾਣਾ ਬਣਾ ਕੇ ਦੇ। ਨਹੀਂ ਦੇਵੇਂਗੀ ਤਾਂ ਕੀ ਸੋਚ ਰਹੀ ਹੈਂ ਕਿ ਅਸੀਂ ਭੁੱਖੇ ਮਰ ਜਾਵਾਂਗੇ? ਅਜੇ ਵੀ ਮੇਰੇ ਹੱਥਾਂ ਵਿੱਚ ਬਹੁਤ ਜ਼ੋਰ ਹੈ। ਤੈਨੂੰ ਇਹ ਘਮੰਡ ਹੈ ਨਾ ਕਿ ਜਦੋਂ ਤੱਕ ਤੂੰ ਸਾਡੇ ਲਈ ਖਾਣਾ ਨਹੀਂ ਬਣਾਵੇਂਗੀ ਉਦੋਂ ਤੱਕ ਅਸੀਂ ਨਹੀਂ ਖਾਵਾਂਗੇ। ਇਹ ਭੁਲੇਖੇ ਵਿੱਚ ਨਾ ਰਹੀਂ। ਹਰਦੀਪ ਕੌਰ ਜੀ ਹਰ ਗੱਲ 'ਤੇ ਲਵਪ੍ਰੀਤ ਨੂੰ ਤਾਅਨੇ ਮਾਰਨ ਲੱਗ ਪਈ, ਪਰ ਫਿਰ ਵੀ ਲਵਪ੍ਰੀਤ ਚੁੱਪ ਕਰਕੇ ਉਹਨਾਂ ਨੂੰ ਸਹਿੰਦੀ ਰਹੀ। ਗੁੱਸੇ ਵਿੱਚ ਹਰਦੀਪ ਕੌਰ ਜੀ ਖੁਦ ਕਿਚਨ ਵਿੱਚ ਗਈ ਅਤੇ ਭਾਂਡੇ ਭੰਨ-ਭੰਨ ਕੇ ਗੁੱਸਾ ਕੱਢਣ ਲੱਗ ਪਈ। ਕਿਵੇਂ ਨਾ ਕਿਵੇਂ ਉਸ ਨੇ ਆਪਣੇ ਅਤੇ ਪਤੀ ਲਈ ਖਾਣਾ ਤਿਆਰ ਕੀਤਾ। ਲਵਪ੍ਰੀਤ ਨੂੰ ਤਾਂ ਉਹਨਾਂ ਨੇ ਇੱਕ ਰੋਟੀ ਦੀ ਬੁਰਕੀ ਤੱਕ ਵੀ ਨਹੀਂ ਪੁੱਛੀ। ਉਸ ਦਾ ਸਰੀਰ ਬੁਖਾਰ ਨਾਲ ਤਪ ਰਿਹਾ ਸੀ।
ਉਹ ਉੱਠਣ ਦੀ ਕੋਸ਼ਿਸ਼ ਕਰਦੀ, ਪਰ ਉਸ ਨੂੰ ਚੱਕਰ ਆਉਣ ਲੱਗ ਪੈਂਦੇ। ਸ਼ਾਮ ਤੱਕ ਉਹ ਭੁੱਖੀ ਪਿਆਸੀ ਬਿਸਤਰੇ ਵਿੱਚ ਪਈ ਰਹੀ। ਅਜਿਹੀ ਹਾਲਤ ਵਿੱਚ ਉਹ ਦਵਾਈ ਵੀ ਨਹੀਂ ਖਾ ਸਕਦੀ ਸੀ। ਬੜੀ ਮੁਸ਼ਕਲ ਨਾਲ ਉਸਨੇ ਆਪਣੀ ਅਲਮਾਰੀ 'ਚੋਂ ਫਸਟ ਏਡ ਬਾਕਸ ਕੱਢਿਆ ਅਤੇ ਉਸ ਵਿੱਚੋਂ ਬੁਖਾਰ ਦੀ ਦਵਾਈ ਲੈ ਲਈ। ਪਰ ਜਦੋਂ ਪਾਣੀ ਲੈਣ ਲਈ ਜੱਗ ਚੁੱਕਿਆ ਤਾਂ ਪਤਾ ਲੱਗਾ ਕਿ ਜੱਗ ਪੂਰੀ ਤਰ੍ਹਾਂ ਖਾਲੀ ਸੀ। ਹੌਲੀ-ਹੌਲੀ ਉਹ ਕੰਧਾਂ ਦਾ ਸਹਾਰਾ ਲੈਂਦੀ ਹੋਈ ਰਸੋਈ ਵੱਲ ਵਧੀ। ਉੱਥੇ ਪਾਣੀ ਲੈਣ ਲਈ ਜਾ ਰਹੀ ਸੀ ਤਾਂ ਉਸ ਦੇ ਸਹੁਰੇ ਦੇ ਕਮਰੇ ਤੋਂ ਕੁਝ ਹੌਲੀ-ਹੌਲੀ ਗੱਲਾਂ ਕਰਨ ਦੀਆਂ ਆਵਾਜ਼ਾਂ ਆ ਰਹੀਆਂ ਸਨ, ਤਾਂ ਉਹ ਉੱਥੇ ਥਾਂ 'ਤੇ ਹੀ ਰੁਕ ਗਈ। ਉਸ ਦੀ ਸੱਸ ਹਰਦੀਪ ਕੌਰ ਜੀ ਕਹਿ ਰਹੀ ਸੀ, ਇੰਨਾ ਤੰਗ ਕਰਾਂਗੀ ਬਹੂ ਨੂੰ ਕਿ ਜਾਂ ਤਾਂ ਘਰ ਛੱਡ ਕੇ ਭੱਜ ਜਾਵੇਗੀ ਜਾਂ ਫਿਰ ਦੁਪਿੰਦਰ ਨਾਲ ਇਸ ਦਾ ਤਲਾਕ ਕਰਵਾ ਦੇਵਾਂਗੀ। ਇਹ ਤਾਂ ਚਾਹੁੰਦੀ ਹੈ ਕਿ ਮੇਰੀ ਧੀ ਸਿਮਰ ਦਾ ਵਿਆਹ ਨਾ ਹੋਵੇ, ਉਸ ਦਾ ਘਰ ਨਾ ਵਸੇ। ਤਾਂ ਮੈਂ ਵੀ ਇਸ ਦੀ ਗ੍ਰਹਿਸਤੀ ਉਜਾੜ ਦਿਆਂਗੀ। ਮੇਰਾ ਪੁੱਤ ਵੀ ਹੁਣ ਇਸ ਤੋਂ ਨਾਰਾਜ਼ ਹੋ ਗਿਆ ਹੈ। ਕੀ ਇਹ ਆਪਣੇ ਪਿਤਾ ਜੀ ਕੋਲੋਂ ਸਿਮਰ ਦੇ ਵਿਆਹ ਲਈ ਪੈਸੇ ਨਹੀਂ ਮੰਗ ਸਕਦੀ ਸੀ? ਅਤੇ ਹੁਣ ਤਾਂ ਹੌਸਲਾ ਦੇਖੋ, ਅੱਜ ਤਾਂ ਮੈਡਮ ਕਮਰੇ 'ਚੋਂ ਬਾਹਰ ਵੀ ਨਹੀਂ ਆਈ ਖਾਣਾ ਬਣਾਉਣ ਦੇ ਲਈ। ਤਾਂ ਲਵਪ੍ਰੀਤ ਦੇ ਸਹੁਰੇ ਗੁਰਦੇਵ ਸਿੰਘ ਜੀ ਨੇ ਕਿਹਾ, ਹੋ ਸਕਦਾ ਹੈ ਉਹਦੀ ਤਬੀਅਤ ਸੱਚਮੁੱਚ ਬਹੁਤ ਖਰਾਬ ਹੋਵੇ, ਖਾਣਾ ਤਾਂ ਉਹ ਹਮੇਸ਼ਾ ਹੀ ਬਣਾਉਂਦੀ ਆਈ ਹੈ। ਹਰਦੀਪ ਕੌਰ ਜੀ ਨੇ ਗੁੱਸੇ ਵਿੱਚ ਕਿਹਾ, ਤਬੀਅਤ ਖਰਾਬ ਹੈ ਤਾਂ ਕੀ ਹੋਇਆ ਹੈ, ਕੁਝ ਨਾ ਕੁਝ ਤਾਂ ਬਣਾ ਸਕਦੀ ਸੀ। ਤੁਸੀਂ ਤਾਂ ਹਮੇਸ਼ਾ ਬਹੂ ਦਾ ਹੀ ਪੱਖ ਲੈਂਦੇ ਹੋ। ਇਹ ਗੱਲਾਂ ਜਦੋਂ ਲਵਪ੍ਰੀਤ ਦੇ ਕੰਨਾਂ ਵਿੱਚ ਪਈਆਂ ਤਾਂ ਉਹ ਸੁਣ ਕੇ ਹੈਰਾਨ ਰਹਿ ਗਈ। ਉਸ ਦੀਆਂ ਅੱਖਾਂ ਵਿੱਚੋਂ ਹੰਝੂ ਵਹਿਣ ਲੱਗ ਪਏ। ਉਹ ਸੋਚਣ ਲੱਗੀ, ਮੈਂ ਤਾਂ ਦਿਨ ਰਾਤ ਮੰਮੀ ਪਾਪਾ ਤੇ ਦੁਪਿੰਦਰ ਦੀ ਸੇਵਾ ਕਰਦੀ ਹਾਂ, ਉਹਨਾਂ ਦੀ ਹਰ ਪਸੰਦ ਨਾਪਸੰਦ ਦਾ ਖਿਆਲ ਰੱਖਦੀ ਹਾਂ, ਹਰ ਇੱਕ ਲਈ ਵੱਖ-ਵੱਖ ਪ੍ਰਕਾਰ ਦਾ ਖਾਣਾ ਬਣਾਉਂਦੀ ਹਾਂ, ਪਰ ਅੱਜ ਮੈਨੂੰ ਥੋੜ੍ਹਾ ਜਿਹਾ ਬੁਖਾਰ ਕੀ ਹੋਇਆ, ਕੋਈ ਇੱਕ ਕੱਪ ਚਾਹ ਜਾਂ ਦੁੱਧ ਦਾ ਦੇਣ ਤੱਕ ਵੀ ਨਹੀਂ ਆਇਆ। ਕੀ ਇਹੀ ਇਨਾਮ ਹੁੰਦਾ ਹੈ ਸੱਸ ਸਹੁਰੇ ਦੀ ਸੇਵਾ ਦਾ? ਇਸ ਤੋਂ ਪਹਿਲਾਂ ਕਿ ਉਹ ਸੱਸ ਸਹੁਰੇ ਦੀਆਂ ਹੋਰ ਗੱਲਾਂ ਸੁਣਦੀ ਕਿ ਲਵਪ੍ਰੀਤ ਨੂੰ ਚੱਕਰ ਆ ਗਿਆ ਅਤੇ ਉਹ ਉੱਥੇ ਹੀ ਨਿਢਾਲ ਹੋ ਕੇ ਡਿੱਗ ਪਈ। ਸਵੇਰ ਹੋਈ ਤਾਂ ਚਾਰੇ ਪਾਸੇ ਰੋਣ ਚੀਕਣ ਦੀਆਂ ਆਵਾਜ਼ਾਂ ਆ ਰਹੀਆਂ ਸਨ। ਲਵਪ੍ਰੀਤ ਨੂੰ ਕੁਝ ਯਾਦ ਨਹੀਂ ਸੀ। ਜਦੋਂ ਉਸ ਦੀ ਅੱਖ ਖੁੱਲ੍ਹੀ ਤਾਂ ਆਪਣੇ ਮੱਥੇ 'ਤੇ ਦੋਵੇਂ ਹੱਥ ਰੱਖ ਕੇ ਕੁਝ ਯਾਦ ਕਰਨ ਦੀ ਕੋਸ਼ਿਸ਼ ਕਰਨ ਲੱਗੀ, ਪਰ ਉਸ ਨੂੰ ਯਾਦ ਨਹੀਂ ਆ ਰਿਹਾ ਸੀ। ਉਸ ਨੇ ਬਹੁਤ ਜ਼ੋਰ ਲਾਇਆ, ਸੋਚਣ ਲੱਗੀ, ਮੈਂ ਆਪਣੇ ਕਮਰੇ ਵਿੱਚ ਕਿਵੇਂ ਆਈ? ਰਾਤ ਨੂੰ ਮੈਂ ਤਾਂ ਬਾਹਰ ਪਾਣੀ ਲੈਣ ਗਈ ਸੀ, ਉੱਥੇ ਹੀ ਡਿੱਗ ਪਈ ਸੀ। ਫਿਰ ਕਮਰੇ ਵਿੱਚ ਕੌਣ ਲੈ ਕੇ ਆਇਆ? ਇੱਥੇ ਦੁੱਧ ਅਤੇ ਦਵਾਈ ਕਿਸ ਨੇ ਰੱਖੀ? ਜੱਗ ਵੀ ਇੱਥੇ ਹੀ ਪਿਆ ਹੋਇਆ ਹੈ। ਕੀ ਇਹ ਸਾਰਾ ਕੁਝ ਕੋਈ ਸੁਪਨਾ ਸੀ? ਸੱਸ ਸਹੁਰੇ ਦੀਆਂ ਗੱਲਾਂ ਝੂਠੀਆਂ ਸਨ ਜਾਂ ਫਿਰ ਸਿਮਰ ਹੋਸਟਲ ਤੋਂ ਆ ਗਈ ਸੀ? ਕਿਉਂਕਿ ਉਹੀ ਤਾਂ ਮੇਰੀ ਸਹੇਲੀ ਅਤੇ ਭੈਣ ਦੋਵੇਂ ਬਣ ਕੇ ਮੇਰਾ ਧਿਆਨ ਰੱਖਦੀ ਸੀ। ਉਦੋਂ ਹੀ ਬਾਹਰੋਂ ਤੇਜ਼-ਤੇਜ਼ ਚੀਕਾਂ ਦੀ ਆਵਾਜ਼ ਆਉਣੀ ਸ਼ੁਰੂ ਹੋਈ। ਜਲਦੀ ਕੋਈ ਫਾਇਰ ਬ੍ਰਿਗੇਡ ਨੂੰ ਬੁਲਾਓ। ਉਸ ਦੀ ਸੱਸ ਹਰਦੀਪ ਕੌਰ ਜੀ ਰੋਂਦੀ ਹੋਈ ਆਵਾਜ਼ ਆ ਰਹੀ ਸੀ। ਉਹ ਛਾਤੀ ਪਿੱਟ-ਪਿੱਟ ਕੇ ਰੋ ਰਹੀ ਸੀ, ਮੇਰੀ ਕੱਲੀ-ਕੱਲੀ ਨੂੰਹ, ਮੇਰੀ ਲਾਡਲੀ ਲਵਪ੍ਰੀਤ ਨੂੰ ਕੋਈ ਬਚਾਓ। ਦੁਪਿੰਦਰ ਪੁੱਤ, ਤੂੰ ਬਾਹਰ ਕੀ ਗਿਆ, ਇਹ ਕੀ ਹੋ ਗਿਆ? ਹੇ ਰੱਬਾ, ਮੈਂ ਆਪਣੀ ਨੂੰਹ ਨੂੰ ਬਚਾ ਨਹੀਂ ਸਕੀ। ਮੈਂ ਤਾਂ ਉਸ ਨਾਲ ਨੂੰਹ ਨਹੀਂ, ਧੀ ਵਾਲਾ ਪਿਆਰ ਕਰਦੀ ਸੀ। ਉਸ ਨੇ ਤਾਂ ਸਾਡੀ ਸੇਵਾ ਵਿੱਚ ਕੋਈ ਕਸਰ ਨਹੀਂ ਛੱਡੀ ਸੀ।
ਸੱਸ ਮਾਂ ਦੇ ਵਿਲਾਪ ਦੀ ਆਵਾਜ਼ ਲਵਪ੍ਰੀਤ ਦੇ ਕਮਰੇ ਤੱਕ ਆਈ ਤਾਂ ਉਹ ਕੰਧ ਦਾ ਸਹਾਰਾ ਲੈਂਦੀ ਹੋਈ ਬਾਹਰ ਆਉਣ ਲੱਗੀ। ਰਸੋਈ 'ਚੋਂ ਕਿਸੇ ਦੇ ਦਰਵਾਜ਼ਾ ਖੜਕਾਉਣ ਦੀ ਆਵਾਜ਼ ਆ ਰਹੀ ਸੀ, ਮਾਂ ਬਚਾਓ, ਮਾਂ ਬਚਾਓ। ਪਰ ਹਰਦੀਪ ਕੌਰ ਜੀ ਤਾਂ ਆਪਣੀ ਹੀ ਧੁਨ ਵਿੱਚ ਚੀਕ ਰਹੀ ਸੀ। ਕਿਸੇ ਦੀ ਗੱਲ ਸੁਣਨ ਦਾ ਉਹਨਾਂ ਕੋਲ ਸਮਾਂ ਹੀ ਨਹੀਂ ਸੀ। ਸਾਰੇ ਗੁਆਂਢੀ ਉਹਨਾਂ ਦੀ ਵਿਰਲਾਪ ਵਾਲੀ ਆਵਾਜ਼ ਸੁਣ ਕੇ ਇਕੱਠੇ ਹੋ ਗਏ। ਇਸੇ ਵੇਲੇ ਲਵਪ੍ਰੀਤ ਵੀ ਆਪਣੇ ਕਮਰੇ ਵਿੱਚੋਂ ਨਿਕਲ ਕੇ ਬਾਹਰ ਆ ਕੇ ਖੜ੍ਹੀ ਹੋਈ। ਗੁਆਂਢੀਆਂ ਨੇ ਆਖਿਆ, ਹਰਦੀਪ ਜੀ, ਤੁਹਾਡੀ ਨੂੰਹ ਲਵਪ੍ਰੀਤ ਤਾਂ ਜਿਉਂਦੀ ਖੜ੍ਹੀ ਹੈ। ਲਵਪ੍ਰੀਤ ਨੇ ਵੇਖਿਆ ਕਿ ਕਿਚਨ ਵਿੱਚੋਂ ਅੱਗ ਦੀਆਂ ਭਿਆਨਕ ਲਪਟਾਂ ਨਿਕਲ ਰਹੀਆਂ ਹਨ। ਸਾਰਾ ਘਰ ਧੂੰਏਂ ਨਾਲ ਭਰ ਗਿਆ ਸੀ। ਉਸ ਨੂੰ ਵੀ ਧੂੰਏਂ ਦੀ ਮਹਿਕ ਨਾਲ ਖੰਘ ਆਉਣ ਲੱਗ ਪਈ। ਗੁਆਂਢੀ ਬਾਲਟੀਆਂ ਵਿੱਚ ਪਾਣੀ ਭਰ-ਭਰ ਕੇ ਅੱਗ ਬੁਝਾਉਣ ਦੀ ਕੋਸ਼ਿਸ਼ ਕਰ ਰਹੇ ਸਨ, ਪਰ ਅੱਗ ਦੀਆਂ ਲਪਟਾਂ ਵੱਧਦੀਆਂ ਹੀ ਜਾ ਰਹੀਆਂ ਸਨ। ਕਿਚਨ ਤੋਂ ਹੁਣ ਕੋਈ ਆਵਾਜ਼ ਵੀ ਨਹੀਂ ਆ ਰਹੀ ਸੀ। ਜਦੋਂ ਲਵਪ੍ਰੀਤ ਦੀ ਖੰਘਣ ਦੀ ਆਵਾਜ਼ ਹਰਪ੍ਰੀਤ ਕੌਰ ਜੀ ਦੇ ਕੰਨਾਂ ਵਿੱਚ ਪਈ ਤਾਂ ਉਹਨਾਂ ਨੇ ਪਿੱਛੇ ਵੱਲ ਮੁੜ ਕੇ ਦੇਖਿਆ। ਉਹਨਾਂ ਨੇ ਦੇਖਿਆ ਕਿ ਲਵਪ੍ਰੀਤ ਤਾਂ ਸੱਚਮੁੱਚ ਜਿਉਂਦੀ ਖੜ੍ਹੀ ਸੀ। ਉਹ ਤਾਂ ਗਲਤ ਸਮਝ ਵਿੱਚ ਗਲਿਸਰੀਨ ਅੱਖਾਂ 'ਤੇ ਲਾ ਕੇ ਨਕਲੀ ਹੰਝੂ ਵਹਾ ਰਹੀ ਸੀ। ਪਰ ਜਦੋਂ ਉਹਨਾਂ ਨੇ ਲਵਪ੍ਰੀਤ ਨੂੰ ਜਿਉਂਦਾ ਦੇਖਿਆ ਤਾਂ ਉਹਨਾਂ ਦਾ ਮੂੰਹ ਖੁੱਲ੍ਹੇ ਦਾ ਖੁੱਲ੍ਹਾ ਰਹਿ ਗਿਆ। ਉਹ ਹੈਰਾਨ ਹੋ ਗਈ। ਫਿਰ ਉਹਨਾਂ ਦੇ ਮਨ ਵਿੱਚ ਆਇਆ ਕਿ ਜੇਕਰ ਬਹੂ ਇੱਥੇ ਖੜ੍ਹੀ ਹੈ ਤਾਂ ਫਿਰ ਰਸੋਈ ਵਿੱਚ ਅੱਗ ਵਿੱਚ ਕੌਣ ਸੜ ਰਿਹਾ ਸੀ, ਉਹ ਕੌਣ ਹੈ? ਉਹਨੇ ਡਰਦੇ ਹੋਏ ਲਵਪ੍ਰੀਤ ਨੂੰ ਪੁੱਛਿਆ, ਤੂੰ ਇੱਥੇ ਖੜ੍ਹੀ ਸੀ ਤਾਂ ਫਿਰ ਰਸੋਈ ਵਿੱਚ ਕੌਣ ਸੀ? ਲਵਪ੍ਰੀਤ ਨੇ ਕੰਬਦੀ ਹੋਈ ਹੌਲੀ ਆਵਾਜ਼ ਵਿੱਚ ਕਿਹਾ, ਮਾਂ ਜੀ, ਹੋ ਸਕਦਾ ਹੈ ਸਿਮਰ, ਕਿਤੇ ਉਹ ਹੋਸਟਲ ਤੋਂ ਵਾਪਸ ਤਾਂ ਨਹੀਂ ਆ ਗਈ? ਇਹ ਸੁਣ ਕੇ ਹਰਦੀਪ ਕੌਰ ਜੀ ਭੱਜ ਕੇ ਕਿਚਨ ਵੱਲ ਦੌੜੀ। ਉਹਨਾਂ ਨੇ ਕਿਚਨ ਦਾ ਦਰਵਾਜ਼ਾ ਖੋਲ੍ਹਿਆ, ਜੋ ਕਿ ਅੱਗੋਂ ਤੋਂ ਬੰਦ ਸੀ। ਉਹ ਅੰਦਰ ਦਾਖਲ ਹੋਈ ਤਾਂ ਉਹਨਾਂ ਨੇ ਵੇਖਿਆ ਕਿ ਉਹਨਾਂ ਦੀ ਧੀ ਸਿਮਰ ਅੱਗ ਵਿੱਚ ਅੱਧੀ ਸੜੀ ਹੋਈ ਬੇਹੋਸ਼ ਹਾਲਤ ਵਿੱਚ ਜ਼ਮੀਨ ਉੱਤੇ ਡਿੱਗੀ ਪਈ ਸੀ। ਕਿਸੇ ਨੇ ਹਿੰਮਤ ਕਰਕੇ ਉਸ ਨੂੰ ਰਸੋਈ ਵਿੱਚੋਂ ਖਿੱਚ ਕੇ ਬਾਹਰ ਕੱਢਿਆ। ਉਹ ਸੱਚਮੁੱਚ ਸਿਮਰ ਹੀ ਸੀ, ਜਿਸ ਨੂੰ ਵੇਖ ਕੇ ਹਰਦੀਪ ਕੌਰ ਜੀ, ਉਹਨਾਂ ਦੇ ਪਤੀ ਗੁਰਦੇਵ ਸਿੰਘ ਜੀ ਅਤੇ ਲਵਪ੍ਰੀਤ ਤਿੰਨੇ ਹੀ ਡਰ ਗਏ। ਹਰਦੀਪ ਕੌਰ ਜੀ ਉੱਚੀ-ਉੱਚੀ ਰੋਣ ਲੱਗ ਪਈ, ਮੇਰੀ ਧੀ ਨੂੰ ਕੀ ਹੋ ਗਿਆ? ਮੇਰੀ ਲਾਡਲੀ ਧੀ। ਮੈਂ ਤਾਂ ਉਸ ਦੀ ਡੋਲੀ ਸਜਾਉਣ ਦੇ ਸੁਪਨੇ ਵੇਖ ਰਹੀ ਸੀ। ਹੁਣ ਤਾਂ ਲੱਗਦਾ ਉਸ ਦੀ ਅਰਥੀ ਸਜਾਉਣੀ ਪਵੇਗੀ। ਹੇ ਰੱਬਾ, ਇਹ ਕੀ ਹੋ ਗਿਆ? ਲਵਪ੍ਰੀਤ ਦੀਆਂ ਅੱਖਾਂ ਵੀ ਹੰਝੂਆਂ ਨਾਲ ਭਰ ਆਈਆਂ। ਉਹ ਚਾਰੇ ਪਾਸੇ ਨਜ਼ਰਾਂ ਘੁਮਾ ਕੇ ਵੇਖਣ ਲੱਗੀ। ਹੁਣ ਉਸ ਨੂੰ ਸਾਰੀ ਸਥਿਤੀ ਸਮਝ ਆ ਗਈ। ਸਭ ਕੁਝ ਕਲੀਅਰ ਹੋ ਗਿਆ। ਉਸ ਨੂੰ ਅਹਿਸਾਸ ਹੋਇਆ ਕਿ ਉਹ ਕੋਈ ਸੁਪਨਾ ਨਹੀਂ ਦੇਖ ਰਹੀ ਸੀ। ਜਦੋਂ ਰਾਤ ਨੂੰ ਉਹ ਪਾਣੀ ਲੈਣ ਆਈ ਸੀ ਤਾਂ ਉਸਨੇ ਸਾਰੀ ਗੱਲ ਨਹੀਂ ਸੁਣੀ। ਉਹ ਅਚਾਨਕ ਬੇਹੋਸ਼ ਹੋ ਕੇ ਜ਼ਮੀਨ ਉੱਤੇ ਡਿੱਗ ਗਈ। ਸ਼ਾਇਦ ਉਸ ਤੋਂ ਬਾਅਦ ਸਿਮਰ ਘਰ ਆ ਗਈ ਹੋਵੇ, ਕਿਉਂਕਿ ਉਸ ਕੋਲ ਘਰ ਦੀ ਡੁਪਲੀਕੇਟ ਚਾਬੀ ਹੁੰਦੀ ਸੀ, ਜਦੋਂ ਮਰਜ਼ੀ ਆ ਜਾਵੇ। ਜਦੋਂ ਉਸਨੇ ਆਪਣੀ ਭਾਬੀ ਨੂੰ ਬੇਹੋਸ਼ ਵੇਖਿਆ ਹੋਵੇਗਾ, ਉਹਨੂੰ ਮੇਰੇ ਕਮਰੇ ਵਿੱਚ ਲਿਜਾ ਕੇ ਲਿਟਾ ਦਿੱਤਾ ਹੋਵੇਗਾ, ਦਵਾਈ ਦਿੱਤੀ ਹੋਵੇਗੀ, ਫਿਰ ਆਪਣੇ ਕਮਰੇ ਵਿੱਚ ਜਾ ਕੇ ਸੌਂ ਗਈ ਹੋਵੇਗੀ, ਕਿਉਂਕਿ ਰਾਤ ਬਹੁਤ ਹੋ ਗਈ ਸੀ ਅਤੇ ਮੰਮੀ ਪਾਪਾ ਨੂੰ ਜਗਾਉਣਾ ਠੀਕ ਨਹੀਂ ਸਮਝਿਆ।
ਸਵੇਰੇ ਸਿਮਰ ਨੇ ਸੋਚਿਆ ਕਿ ਭਾਬੀ ਦੀ ਤਬੀਅਤ ਠੀਕ ਨਹੀਂ ਹੈ। ਉਹ ਆਪਣੇ ਲਈ ਚਾਹ ਬਣਾਉਣ ਲਈ ਕਿਚਨ ਵਿੱਚ ਚਲੀ ਗਈ, ਕਿਉਂਕਿ ਸਿਮਰ ਨੂੰ ਪਤਾ ਸੀ ਕਿ ਭਾਬੀ ਦੀ ਤਬੀਅਤ ਖਰਾਬ ਹੈ। ਉਸਨੇ ਸੋਚਿਆ ਉਹਨਾਂ ਨੂੰ ਕੀ ਤੰਗ ਕਰਨਾ, ਇਸ ਕਰਕੇ ਜਦੋਂ ਹੀ ਗੈਸ ਚੁੱਲ੍ਹਾ ਚਲਾਇਆ, ਸਿਲੰਡਰ ਧਮਾਕੇ ਨਾਲ ਫਟ ਗਿਆ। ਇਹ ਸਾਰੀ ਸਾਜ਼ਿਸ਼ ਮੰਮੀ ਜੀ ਵੱਲੋਂ ਰਚੀ ਗਈ ਸੀ, ਪਰ ਜਿਸ ਨੂੰਹ ਨੂੰ ਮਾਰਨ ਦਾ ਉਹਨਾਂ ਨੇ ਸੋਚਿਆ ਸੀ, ਉਸ ਦੀ ਥਾਂ ਉਹਨਾਂ ਦੀ ਆਪਣੀ ਧੀ ਸਿਮਰ ਅੱਜ ਇਸ ਦੁਨੀਆ ਤੋਂ ਚਲੀ ਗਈ। ਉਹਨਾਂ ਨੇ ਜਾਣ ਬੁੱਝ ਕੇ ਗੈਸ ਖੁੱਲ੍ਹੀ ਛੱਡੀ, ਇਹ ਸੋਚ ਕੇ ਕਿ ਜਦੋਂ ਲਵਪ੍ਰੀਤ ਸਵੇਰੇ ਕਿਚਨ ਵਿੱਚ ਆਵੇਗੀ ਤਾਂ ਉਹ ਹਮੇਸ਼ਾ ਲਈ ਚਲੀ ਜਾਵੇਗੀ। ਪਰ ਮੇਰੀ ਥਾਂ ਮੇਰੀ ਪਿਆਰੀ ਨਣਦ ਸਿਮਰ, ਜੋ ਆਪਣੀ ਮਾਂ ਦੇ ਸ਼ੜਯੰਤਰ ਤੋਂ ਅਣਜਾਣ ਸੀ, ਚੁੱਲ੍ਹਾ ਜਲਾਉਣ ਲੱਗੀ ਤੇ ਅੱਗ ਵਿੱਚ ਸੜ ਕੇ ਦਮ ਤੋੜ ਬੈਠੀ। ਉਹੀ ਸੀ ਜੋ ਰੋ ਰੋ ਕੇ ਕਹਿ ਰਹੀ ਸੀ, ਬਚਾਓ ਮਾਂ ਬਚਾਓ, ਪਰ ਮੰਮੀ ਜੀ ਲਾਲਚ ਵਿੱਚ ਅੰਨ੍ਹੀ ਹੋਈ ਆਪਣੀ ਹੀ ਧੀ ਨੂੰ ਗਵਾ ਬੈਠੀ। ਪਾਪਾ ਜੀ ਤਾਂ ਸਵੇਰੇ ਸੈਰ ਲਈ ਚਲੇ ਜਾਂਦੇ ਹਨ, ਨਹੀਂ ਤਾਂ ਉਹ ਕਦੇ ਵੀ ਇਹ ਨਾ ਹੋਣ ਦਿੰਦੇ, ਕਿਉਂਕਿ ਉਹ ਹਰ ਰੋਜ਼ ਮਾਰਨਿੰਗ ਵਾਕ 'ਤੇ ਜਾਂਦੇ ਸਨ। ਉਹ ਇਸ ਸਾਜ਼ਿਸ਼ ਵਿੱਚ ਸ਼ਾਮਲ ਨਹੀਂ ਸਨ। ਇਹਨਾਂ ਸਾਰਿਆਂ ਦੇ ਵਿੱਚੋਂ ਕਿਸੇ ਗੁਆਂਢੀ ਨੇ ਇਹ ਹਾਦਸਾ ਦੁਪਿੰਦਰ ਅਤੇ ਪੁਲਿਸ ਨੂੰ ਦੱਸ ਦਿੱਤਾ। ਲਵਪ੍ਰੀਤ ਗੁੰਮਸੁੰਮ ਇੱਕ ਟੱਕ ਆਪਣੀ ਨਣਦ ਦੀ ਲਾਸ਼ ਵੱਲ ਦੇਖ ਰਹੀ ਸੀ। ਉਸ ਨੂੰ ਸਮਝ ਨਹੀਂ ਆ ਰਿਹਾ ਸੀ ਕਿ ਉਹ ਆਪਣੀ ਜ਼ਿੰਦਗੀ ਬਚਣ ਦੀ ਖੁਸ਼ੀ ਮਨਾਵੇ ਜਾਂ ਨਣਦ ਦੇ ਮਰਨ ਦਾ ਦੁੱਖ। ਫਿਰ ਉਹਨਾਂ ਨੇ ਪੁਲਿਸ ਨੂੰ ਕਿਹਾ, ਇਹ ਹਾਦਸਾ ਨਹੀਂ ਸੀ, ਇਹ ਸਾਫ਼ ਸੁਥਰਾ ਕਤਲ ਦਾ ਸ਼ੜਯੰਤਰ ਸੀ। ਮੇਰੀ ਸੱਸ ਮੈਨੂੰ ਮਾਰਨਾ ਚਾਹੁੰਦੀ ਸੀ, ਕਿਰਪਾ ਕਰਕੇ ਉਹਨਾਂ ਨੂੰ ਗ੍ਰਿਫਤਾਰ ਕਰ ਲਵੋ। ਜਦੋਂ ਦੁਪਿੰਦਰ ਘਰ ਪਹੁੰਚਿਆ ਤੇ ਆਪਣੀ ਭੈਣ ਦੀ ਲਾਸ਼ ਵੇਖੀ, ਉਹ ਵੀ ਪਾਗਲਾਂ ਵਰਗਾ ਹੋ ਗਿਆ। ਦੁਪਿੰਦਰ, ਵੇਖ ਲਿਆ ਤੁਸੀਂ ਆਪਣੇ ਲਾਲਚ ਦਾ ਨਤੀਜਾ, ਅੱਜ ਆਪਣੀ ਭੈਣ ਨੂੰ ਗਵਾ ਲਿਆ। ਜਿਸ ਰੱਖੜੀ ਵਾਲੇ ਦਿਨ ਤੇ ਇੱਕ ਭਰਾ ਆਪਣੀ ਭੈਣ ਦੀ ਰੱਖਿਆ ਦਾ ਵਾਅਦਾ ਕਰਦਾ ਹੈ, ਉਸ ਦਿਨ ਤੁਸੀਂ ਆਪਣੀ ਭੈਣ ਹੀ ਗਵਾ ਬੈਠੇ। ਹੁਣ ਮੈਂ ਇਸ ਘਰ ਵਿੱਚ ਨਹੀਂ ਰਹਾਂਗੀ। ਦੁਪਿੰਦਰ ਨੇ ਪੁੱਛਿਆ, ਇਹ ਤੂੰ ਕੀ ਕਹਿ ਰਹੀ ਹੈ? ਲਵਪ੍ਰੀਤ ਨੇ ਕਿਹਾ, ਜੋ ਸਹੀ ਹੈ ਉਹੀ ਕਹਿ ਰਹੀ ਹਾਂ। ਤੁਹਾਡੀ ਮਾਂ ਹੀ ਤੁਹਾਡੀ ਭੈਣ ਦੀ ਮੌਤ ਦਾ ਕਾਰਨ ਹੈ। ਹਰਦੀਪ ਕੌਰ ਜੀ ਬਿਲਕੁਲ ਸੁੰਨ ਆਪਣਾ ਸਿਰ ਫੜ ਕੇ ਬੈਠੀ ਹੋਈ ਸੀ। ਉਹ ਇੱਕ ਟੱਕ ਅਸਮਾਨ ਵੱਲ ਤੱਕ ਰਹੀ ਸੀ। ਉਹ ਰੋਂਦੀ ਹੋਈ ਕਹਿਣ ਲੱਗੀ, ਮੈਂ ਆਪਣੀ ਧੀ ਨੂੰ ਦੁਲਹਨ ਦੀ ਤਰ੍ਹਾਂ ਸਜਾ ਤਾਂ ਨਹੀਂ ਸਕੀ, ਪਰ ਉਸ ਦੀ ਚਿਤਾ ਸਜਾ ਦਿੱਤੀ। ਉਹ ਆਪਣਾ ਗੁਨਾਹ ਮੰਨ ਚੁੱਕੀ ਸੀ ਤੇ ਪਛਤਾਵੇ ਦੀ ਅੱਗ ਵਿੱਚ ਸੜ ਰਹੀ ਸੀ। ਪੁਲਿਸ ਨੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ। ਦੂਜੇ ਪਾਸੇ ਲਵਪ੍ਰੀਤ ਆਪਣਾ ਸਮਾਨ ਪੈਕ ਕਰਨ ਲੱਗ ਪਈ। ਉਹ ਆਪਣੀਆਂ ਡਿਗਰੀਆਂ, ਪਿਤਾ ਵੱਲੋਂ ਮਿਲੇ ਹੋਏ ਗਹਿਣੇ ਲੈ ਰਹੀ ਸੀ। ਸਹੁਰਿਆਂ ਦਾ ਕੋਈ ਵੀ ਸਮਾਨ ਆਪਣੇ ਨਾਲ ਨਹੀਂ ਲੈ ਰਹੀ ਸੀ। ਉਹ ਪੇਕੇ ਜਾਣ ਲੱਗੀ ਤਾਂ ਦੁਪਿੰਦਰ ਨੇ ਪੁੱਛਿਆ, ਤੂੰ ਵੀ ਮੇਰਾ ਸਾਥ ਛੱਡ ਜਾਵੇਂਗੀ? ਲਵਪ੍ਰੀਤ ਨੇ ਕਿਹਾ, ਸਾਥ ਕਦੋਂ ਦਿੱਤਾ ਸੀ ਤੁਸੀਂ? ਤੁਸੀਂ ਤਾਂ ਹਮੇਸ਼ਾ ਆਪਣੀ ਮਾਂ ਦੇ ਗਲਤ ਕੰਮਾਂ ਵਿੱਚ ਉਹਨਾਂ ਦਾ ਪੱਖ ਲਿਆ। ਮਾਂ ਦੀ ਹਰ ਗੱਲ ਤੁਹਾਨੂੰ ਸਹੀ ਲੱਗੀ। ਹੁਣ ਮੈਂ ਤੁਹਾਨੂੰ ਤਲਾਕ ਦੇ ਕਾਗਜ਼ ਭੇਜਾਂਗੀ। ਮੈਂ ਹੁਣ ਤੁਹਾਡਾ ਚਿਹਰਾ ਵੀ ਨਹੀਂ ਵੇਖਣਾ ਚਾਹੁੰਦੀ। ਮੈਨੂੰ ਤੁਹਾਨੂੰ ਸਭ ਨਾਲ ਨਫ਼ਰਤ ਹੈ। ਇਸ ਘਰ ਵਿੱਚ ਮੇਰੀ ਜਾਨ ਵੀ ਹੁਣ ਸੁਰੱਖਿਅਤ ਨਹੀਂ। ਕੌਣ ਜਾਣੇ ਕੱਲ੍ਹ ਨੂੰ ਮੈਂ ਜਿਉਂਦੀ ਰਹਾਂ ਜਾਂ ਨਹੀਂ। ਇਸ ਵੇਲੇ ਗੁਰਦੇਵ ਸਿੰਘ ਜੀ ਹੱਥ ਜੋੜ ਕੇ ਕਹਿਣ ਲੱਗੇ, ਲਵਪ੍ਰੀਤ ਬੇਟਾ, ਜੇ ਕੋਈ ਇਸ ਘਰ ਤੋਂ ਜਾਵੇਗਾ ਉਹ ਦੁਪਿੰਦਰ ਹੋਵੇਗਾ। ਤੂੰ ਮੇਰੀ ਧੀ ਬਣ ਕੇ ਇਹ ਘਰ ਸਾਂਭੀਂ। ਫਿਰ ਉਹਨਾਂ ਨੇ ਕਿਹਾ, ਮੈਂ ਪਹਿਲਾਂ ਹੀ ਕਿਹਾ ਸੀ ਉਸ ਮੁੰਡੇ ਨਾਲ ਰਿਸ਼ਤਾ ਨਾ ਕਰੋ, ਪਰ ਮਾਂ ਪੁੱਤ ਨੇ ਕਦੇ ਮੇਰੀ ਗੱਲ ਨਹੀਂ ਸੁਣੀ।
ਪਾਪਾ ਜੀ, ਤੁਹਾਨੂੰ ਨਹੀਂ ਪਤਾ, ਸਿਮਰ ਇੱਥੇ ਆਈ ਸੀ ਤੁਹਾਨੂੰ ਸਾਰਿਆਂ ਨੂੰ ਸਮਝਾਉਣ ਲਈ ਕਿ ਉਹ ਉਸ ਘਰ ਵਿੱਚ ਵਿਆਹ ਨਹੀਂ ਕਰਨਾ ਚਾਹੁੰਦੀ ਸੀ, ਪਰ ਵਿਚਾਰੀ ਦੇ ਨਾਲ ਜੋ ਹੋਇਆ। ਕਹਿੰਦੇ ਕਹਿੰਦੇ ਲਵਪ੍ਰੀਤ ਰੋਣ ਲੱਗ ਪਈ। ਲਵਪ੍ਰੀਤ ਬਹੂ, ਅੱਜ ਮੈਂ ਆਪਣੀ ਇੱਕ ਧੀ ਨੂੰ ਗਵਾ ਬੈਠਾ ਹਾਂ, ਪਰ ਹੁਣ ਆਪਣੀ ਦੂਜੀ ਧੀ ਨੂੰ ਨਹੀਂ ਗਵਾਉਣਾ ਚਾਹੁੰਦਾ। ਮੈਂ ਕਦੇ ਵੀ ਇਹ ਨਹੀਂ ਹੋਣ ਦੇਵਾਂਗਾ। ਦੁਪਿੰਦਰ ਪਿਤਾ ਦੇ ਪੈਰਾਂ ਵਿੱਚ ਡਿੱਗ ਪਿਆ। ਮੈਨੂੰ ਮਾਫ਼ ਕਰ ਦਿਓ ਪਿਤਾ ਜੀ, ਮੈਂ ਮਾਂ ਦਾ ਸਾਥ ਦਿੱਤਾ, ਮੈਂ ਗਲਤ ਸੀ। ਲਵਪ੍ਰੀਤ ਦੇ ਪਿਤਾ ਤੋਂ ਵੀ ਰਿਟਾਇਰਮੈਂਟ ਦੇ ਪੈਸੇ ਮੰਗਣੇ ਚਾਹੁੰਦਾ ਸੀ, ਮੈਂ ਵੀ ਲਾਲਚ ਵਿੱਚ ਆ ਗਿਆ ਸੀ, ਮੈਨੂੰ ਮਾਫ਼ ਕਰ ਦਿਓ। ਪਰ ਗੁਰਦੇਵ ਸਿੰਘ ਜੀ ਨੇ ਆਪਣੇ ਪੁੱਤ ਦੀ ਇੱਕ ਨਾ ਸੁਣੀ ਅਤੇ ਉਸ ਨੂੰ ਘਰੋਂ ਕੱਢ ਦਿੱਤਾ। ਉੱਥੇ ਗੁਰਦੇਵ ਸਿੰਘ ਜੀ ਅਤੇ ਲਵਪ੍ਰੀਤ ਦੋਵੇਂ ਚੁੱਪ ਨਹੀਂ ਬੈਠੇ। ਉਹ ਆਪਣੀ ਧੀ ਦੀ ਮੌਤ ਵਿੱਚ ਅੰਦਰ ਹੀ ਅੰਦਰ ਸੜ ਰਹੇ ਸਨ। ਉਹਨਾਂ ਨੇ ਆਪਣੇ ਹੋਣ ਵਾਲੇ ਜਵਾਈ ਤੇ ਦਾਜ ਮੰਗਣ ਦਾ ਕੇਸ ਕਰ ਦਿੱਤਾ। ਅੱਜ ਵੀ ਉਸ ਤੇ ਕੇਸ ਚੱਲ ਰਿਹਾ ਹੈ ਅਤੇ ਉਸ ਸਰਕਾਰੀ ਦੂਲ੍ਹੇ ਦਾ ਵੀ ਵਿਆਹ ਨਹੀਂ ਹੋ ਰਿਹਾ। ਸੋ ਦੋਸਤੋ, ਤੁਹਾਨੂੰ ਕੀ ਲੱਗਦਾ ਹੈ ਕਿ ਲਵਪ੍ਰੀਤ ਨੇ ਜੋ ਕਦਮ ਚੁੱਕਿਆ ਉਹ ਸਹੀ ਸੀ ਜਾਂ ਗਲਤ, ਅਤੇ ਕਹਾਣੀ ਵਿੱਚ ਤੁਹਾਨੂੰ ਕਿਹੜਾ ਪਾਤਰ ਸਭ ਤੋਂ ਵਧੀਆ ਲੱਗਾ? ਕਮੈਂਟ ਕਰਕੇ ਜ਼ਰੂਰ ਦੱਸੋ। ਸਾਡੀ ਕਹਾਣੀ ਚੰਗੀ ਲੱਗੀ ਹੋਵੇ ਤਾਂ ਕਿਰਪਾ ਕਰਕੇ ਵੀਡੀਓ ਨੂੰ ਲਾਈਕ, ਸ਼ੇਅਰ ਕਰਨਾ ਨਾ ਭੁੱਲਣਾ ਤੇ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਕਿਸੇ ਹੋਰ ਪਰਿਵਾਰਕ ਕਹਾਣੀ ਦੇ ਨਾਲ, ਉਦੋਂ ਤੱਕ ਲਈ ਦਿਓ ਇਜਾਜ਼ਤ। ਧੰਨਵਾਦ ਜੀ।